ਅੱਜ ਕੱਲ੍ਹ ਹਰ ਦੂਸਰੇ ਘਰ ਦੇ ਵਿੱਚ Sugar ਦਾ ਪੇਸ਼ੈਂਟ ਹੈ, ਚਾਹੇ ਉਹ ਬੱਚਾ ਹੈ ਜਾਂ ਵੱਡਾ ਹੈ। ਸੋ Sugar ਹੋਣ ਦਾ ਕਾਰਨ ਕੀ ਹੈ?
ਜਦੋਂ ਆਪਾਂ ਗਲਤ ਖਾਣਾ ਪੀਣਾ ਖਾਂਦੇ ਹਾਂ ਤਾਂ ਉਸ ਟਾਈਮ ਕੀ ਹੁੰਦਾ ਹੈ ਕਿ ਜਿਹੜੀ ਚਰਬੀ ਹੈ, ਫੈਟ ਹੈ, ਉਹ ਸਾਡੇ ਲਿਵਰ ਤੇ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋਜਿਸ਼ ਜਦੋਂ ਲਿਵਰ 'ਚ ਆਣੀ ਸ਼ੁਰੂ ਹੁੰਦੀ ਹੈ ਤਾਂ ਉਹ ਪੈਨਕ੍ਰੀਆਸ ਤੇ ਵੀ ਇਫੈਕਟ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਹਦੇ ਨਾਲ ਕੀ ਹੈ ਕਿ ਪੈਨਕ੍ਰੀਆਸ 'ਚ ਵੀ ਸੋਜਾ ਆਉਣਾ ਸ਼ੁਰੂ ਹੋ ਜਾਂਦਾ।
ਹੂੰ। ਕਈਆਂ ਨੂੰ ਜਮਾਂਦਰੂ Sugar ਹੋਣ ਲੱਗ ਗਈ ਹੈ ਜਾਂ ਕਈ ਟੀਨੇਜ ਦੇ ਵਿੱਚ ਆਉਂਦੇ ਉਹਨਾਂ ਨੂੰ Sugar ਹੋ ਜਾਂਦੀ ਹੈ, ਤੇ ਇਹ ਮਤਲਬ ਜੈਨੇਟਿਕ ਹੁੰਦੀ ਹੈ?
ਜੀ ਬਿਲਕੁਲ ਬਿਲਕੁਲ। ਜੀ ਬਿਲਕੁਲ ਜੀ, ਜੈਨੇਟਿਕ ਹੁੰਦੀ ਹੈ, ਬਾय ਬਰਥ ਹੀ ਹੁੰਦੀ ਹੈ।
ਹੂੰ। ਅੱਜ ਕੱਲ੍ਹ ਤਾਂ Sugar ਦੇ ਤਾਂ ਦੇਸੀ ਨੁਸਖੇ ਹੀ ਲੋਕ ਬਹੁਤ ਦੱਸੀ ਜਾਂਦੇ ਆ ਵੀ ਪੈਰਾਂ ਦੇ ਵਿੱਚ ਨਿੰਮ ਦਾ ਪੱਤਾ ਰੱਖੋ, ਹੋਰ ਕਈ ਕਹਿੰਦੇ ਆ ਜੀ ਆਹ ਰਾਤੀ ਆਹ ਭਿਓ ਕੇ ਆਹ ਲਓ ਜੀ, ਹੋਰ ਕਈ ਤਰ੍ਹਾਂ ਦੇ ਇੱਦਾਂ ਦੇ ਨੁਸਖੇ ਨੇ ਘਰੇਲੂ।
ਹਾਂਜੀ ਹਾਂਜੀ
ਆਪਾਂ ਕਹਿ ਸਕਦੇ ਹਾਂ ਘਰ ਦਾ ਵੈਦ ਹਰ ਥਾਂ ਤੇ ਹੈ, ਚਾਹੇ ਉਹ ਰੀਲ ਸਕਰੋਲ ਕਰੋ ਜਾਂ ਹਾਂ ਤੇਰੇ ਮੇਰੇ ਵਰਗਾ ਹਰ ਸਿਆਣਾ ਬੰਦਾ ਉਹ Sugar ਦਾ ਇਲਾਜ ਦੱਸਦਾ ਫਿਰਦਾ।
ਹਾਂਜੀ।
ਫਿਰ ਇਹੀ ਦਵਾਈ ਕਿਉਂ ਲਈਏ? ਹੁਣ ਤੱਕ ਕਿੰਨੇ ਕੁ ਪੇਸ਼ੈਂਟ ਲੱਗਦਾ ਕਿ ਠੀਕ ਹੋ ਗਏ ਨੇ Sugar ਦੇ ਤੁਹਾਡੀ ਇਸ ਦਵਾਈ ਨਾਲ?
ਮੈਮ, ਸਾਡੇ ਕੋਲ ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅਸੀਂ ਇਸ ਟਾਈਮ ਹਜ਼ਾਰਾਂ ਲੱਖਾਂ ਪੇਸ਼ੈਂਟਸ ਨੂੰ ਸਾਡੀ ਮੈਡੀਸਨ ਦਾ ਲਾਭ ਦੇ ਚੁੱਕੇ। ਤੁਸੀਂ ਸੁਣਿਆ ਹੋਊਗਾ ਜੀ, ਜ਼ਖਮ ਹੋ ਗਿਆ ਸੀਗਾ ਪੈਰ ਤੇ, ਪੈਰ ਗੈਂਗਰੀਨ ਕਹਿੰਦੇ ਨੇ ਇਹਨੂੰ ਸਾਡੀ ਮੈਡੀਕਲ ਲੈਂਗੁਏਜ।
ਹਾਂ, ਇਹ ਇਹ ਚੀਜ਼ ਬਹੁਤ ਦੇਖਣ ਨੂੰ ਮਿਲਦੀ ਹੈ, ਹਲਕਾ ਫੁਲਕਾ ਕੱਟ ਲੱਗ ਜੇ ਕਈ ਵਾਰੀ ਅੰਗੂਠਾ ਕੱਟਣਾ ਪੈ ਜਾਂਦਾ, ਪੈਰ ਵੱਢਣਾ ਪੈ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਉਹਦਾ ਕਾਰਨ ਕੀ ਹੁੰਦਾ? Sugar ਦਾ ਵਿਗੜਨਾ।
ਹੂੰ।
ਸਾਡੇ ਕੋਲ ਐਸੇ ਐਸੇ ਪੇਸ਼ੈਂਟ ਆਏ ਨੇ ਜਿਨ੍ਹਾਂ ਨੂੰ ਡਾਕਟਰਸ ਨੇ ਜਵਾਬ ਦਿੱਤਾ ਸੀ ਕਿ ਤੇਰਾ ਤਾਂ ਹੁਣ ਪੈਰ ਕੱਟਣਾ ਪਏਗਾ ਜਾਂ ਲੱਤ ਕੱਟਣੀ ਪਏਗੀ, ਜਾਂ ਮਤਲਬ ਇੰਨੀ ਬੁਰੀ ਕੰਡੀਸ਼ਨਸ ਵਾਲੇ।
ਹੂੰ। ਅੱਛਾ।
ਹਾਂਜੀ ਹਾਂ, ਉਹੋ ਜਿਹੇ ਉਹੋ ਜਿਹੇ ਪੇਸ਼ੈਂਟ ਅਸੀਂ ਰਿਕਵਰ ਕੀਤੇ ਨੇ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ, ਉਹਦੇ ਪੈਰ ਦੇ ਉੱਤੇ ਜ਼ਖਮ ਸੀਗਾ, ਕਾਫੀ ਬੁਰੇ ਹਾਲਤ ਦੇ ਵਿੱਚ ਸੀਗਾ ਉਹਦਾ ਪੈਰ।
ਜੀ।
ਡਾਕਟਰਸ ਨੇ ਉਹਨਾਂ ਨੂੰ ਕਹਿਤਾ ਸੀਗਾ ਵੀ ਤੇਰਾ ਹੁਣ ਪੈਰ ਵੱਢਣਾ ਪਏਗਾ, ਠੀਕ ਹੈ।
ਹੂੰ।
ਦੋ ਮਹੀਨੇ ਦਵਾਈ ਲੈਣ ਤੋਂ ਬਾਅਦ ਪੇਸ਼ੈਂਟ ਸਾਡੇ ਕੋਲ ਚੱਲ ਕੇ ਆਇਆ, ਮਤਲਬ ਉਹਦੀ ਵੂੰਡ ਸੀ, ਜੋ ਜ਼ਖਮ ਸੀ, ਕੰਪਲੀਟਲੀ ਹੀਲ ਹੋ ਚੁੱਕਿਆ ਸੀਗਾ।
ਅੱਛਾ। ਅੱਛਾ, ਮਤਲਬ ਉਹਦਾ ਪੈਰ ਵੱਢਣ ਤੋਂ ਬਚ ਗਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹੂੰ।
ਪੇਸ਼ੈਂਟ ਆ ਕੇ thank you ਕਰਕੇ ਗਿਆ ਵੀ ਤੁਸੀਂ ਤਾਂ ਮੈਨੂੰ ਮਤਲਬ ਜ਼ਿੰਦਗੀ ਨਵੀਂ ਜ਼ਿੰਦਗੀ ਦੇ ਦਿੱਤੀ। ਪੇਸ਼ੈਂਟ ਨੇ ਜਿਵੇਂ ਮੈਡੀਸਨ ਲੈਣੀ ਸਟਾਰਟ ਕੀਤੀ, ਮਤਲਬ within ten to fifteen days patient ਚਾਹੇ ਗੋਲੀਆਂ ਲੈ ਰਿਹਾ, ਚਾਹੇ ਇਨਸੂਲਿਨ ਦੇ ਇੰਜੈਕਸ਼ਨ ਲੱਗ ਰਿਹਾ ਉਹਨੂੰ, ਉਹ ਜਿਹੜੀ ਮੈਡੀਸਨ ਹੈ ਹੌਲੀ ਹੌਲੀ ਡੋਜ਼ ਘੱਟ ਕੇ, ਜਿਵੇਂ ਮੈਡੀਸਨ ਸਾਡੀ ਸਟਾਰਟ ਹੁੰਦੀ ਹੈ, ਪੇਸ਼ੈਂਟ ਜਿਵੇਂ ਹੀ ਲੈਣਾ ਸਟਾਰਟ ਕਰਦਾ, ਇਨਸੂਲਿਨ ਦੀ ਡੋਜ਼ ਘਟਦੀ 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 ਬਿਲਕੁਲ ਬੰਦ ਹੋ।
ਹੂੰ।
ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਦਿਨ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਯੂਨਿਟ ਲੈ ਰਹੇ ਹੁੰਦੇ ਨੇ, ਮਤਲਬ ਉਹ ਅੱਜ ਇਨਸੂਲਿਨ ਫ੍ਰੀ ਨੇ।
ਕਿੰਨੇ ਕਿੰਨੇ ਸਾਲਾਂ ਤੋਂ ਇਨਸੂਲਿਨ ਦੇ ਇੰਜੈਕਸ਼ਨ ਲੈ ਰਹੇ ਨੇ, ਕਿੰਨੇ ਕਿੰਨੇ ਸਾਲਾਂ ਤੋਂ ਉਹਨਾਂ ਦੀ ਗੋਲੀਆਂ ਲੱਗੀਆਂ, ਕਿੰਨੇ ਕਿੰਨੇ ਐਮ ਜੀ ਦੀਆਂ ਉਹ ਖਾ ਰਹੇ ਨੇ ਗੋਲੀਆਂ, ਤੇ ਉਹਨਾਂ ਤੋਂ ਵੀ ਨਿਜਾਤ ਮਿਲ ਜਾਏਗਾ ਉਹਨਾਂ ਨੂੰ ਪਰਮਾਨੈਂਟਲੀ, it means?
ਹਾਂਜੀ ਹਾਂਜੀ ਬਿਲਕੁਲ ਜੀ, ਇੱਕ ਵਾਰੀ ਪੇਸ਼ੈਂਟ ਸ਼ੁਰੂ ਕਰੇ ਤਾਂ ਸਹੀ ਦਵਾਈ, ਉਹਨੂੰ ਆਪਣੇ ਆਪ ਹੀ ਚਮਤਕਾਰ ਦਿਖੇਗਾ ਮੈਡੀਸਨ ਦਾ।
ਹੂੰ। ਹੂੰ। ਸਰ ਲੋਕ ਕਹਿੰਦੇ ਕਿ Sugar ਤਾਂ ਇੱਕ ਲਾਇਲਾਜ ਬਿਮਾਰੀ ਹੈ, ਇਹ ਤਾਂ ਠੀਕ ਹੁੰਦੀ ਨਹੀਂ, ਇਹ ਤਾਂ ਸਮਝ ਲਓ ਸਿਵਿਆਂ ਤੱਕ ਹੀ ਜਾਣੀ ਹੈ ਨਾਲ। ਤੇ ਇਹ ਤੋਂ ਮਤਲਬ ਆਪਾਂ ਇਹਦੀ ਜਿਹੜੀ ਧਾਰਨਾ ਹੈ ਇਹਨੂੰ ਚੇਂਜ ਕਰ ਸਕਦੇ ਹਾਂ।
ਹਾਂਜੀ।
ਖਾਸ ਕਰਕੇ ਫੇਸਬੁੱਕ ਦੇ ਮਾਹਿਰ ਐਕਸਪਰਟ ਲੋਕ ਬੈਠੇ, ਬਹੁਤ ਸਿਆਣੇ ਲੋਕ ਬੈਠੇ ਕਮੈਂਟ ਕਰਨ ਵਾਲੇ, ਉਹਨਾਂ ਨੇ ਕਹਿਣਾ ਵੀ ਇਹ ਤਾਂ ਐਡ ਕਰ ਰਹੇ ਨੇ ਆਪਣੀ, ਇਹਨਾਂ ਦੇ ਵਿੱਚ ਖਾਸ ਕੀ ਹੈ, ਅਸੀਂ ਇਹਨਾਂ ਨੂੰ ਹੀ ਕਿਉਂ ਆਰਡਰ ਕਰੀਏ। ਵੀ ਅਕਸਰ ਤੁਹਾਨੂੰ ਕਿਹਾ ਨਾ ਵਿਦਵਾਨ ਲੋਕ ਕਮੈਂਟ ਤਾਂ ਜ਼ਰੂਰ ਕਰਨਗੇ।
ਦੇਖੋ ਮੈਮ, ਮੈਂ ਤੁਹਾਨੂੰ ਉਹੀ ਦੱਸਿਆ ਨਾ ਕਿ ਸਾਡੇ ਜਿਹੜੇ ਪੇਸ਼ੈਂਟਸ ਨੇ ਉਹ ਸਾਡੇ ਪੇਸ਼ੈਂਟ ਟੂ ਪੇਸ਼ੈਂਟ ਚੇਨ ਜੁੜੀ ਹੋਈ ਹੈ, ਜਿਹਦੇ ਕਰਕੇ ਅਸੀਂ ਭਰੋਸਾ ਕਮਾਇਆ ਪੇਸ਼ੈਂਟਾਂ ਦਾ।
ਓਕੇ।
ਅੱਜ ਦਾ ਪੋਡਕਾਸਟ ਬੇਹੱਦ ਖਾਸ ਹੈ ਕਿਉਂਕਿ ਅੱਜ ਦਾ ਪੋਡਕਾਸਟ ਆਮ ਜਨਤਾ ਦੇ ਨਾਲ ਰਿਲੇਟ ਕਰਨ ਵਾਲਾ ਹੈ, ਕਿਉਂਕਿ ਸਟੂਡੀਓ ਦੇ ਵਿੱਚ ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਮਨਿੰਦਰ ਕੌਰ ਚੀਮਾ, ਜੋ ਕਿ ਐਪੈਕਸ ਗਲੋਬਲ ਇੰਟਰਨੈਸ਼ਨਲ ਆਯੁਰਵੇਦਾ ਤੋਂ ਸੰਬੰਧਿਤ ਨੇ। ਉਹ ਅੱਜ ਪਹੁੰਚੇ ਨੇ ਇੱਥੇ ਕਿ ਲੋਕਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਸ਼ੂਗਰ, ਜਿਹੜੀ ਲੋਕ ਕਹਿੰਦੇ ਨੇ ਕਿ ਲਾ ਇਲਾਜ ਬਿਮਾਰੀ ਹੈ ਔਰ ਹਰ ਦੂਜੇ ਘਰ ਦੇ ਵਿੱਚ ਜਿਹੜੀ ਸ਼ੂਗਰ ਹੈ, ਉਸ ਦੇ ਉੱਪਰ ਆਪਾਂ ਅੱਜ ਗੱਲ ਕਰਾਂਗੇ। ਮੈਮ ਦਾਅਵਾ ਭਰਦੇ ਨੇ ਕਿ ਇਹਨੂੰ ਜੜ੍ਹ ਤੋਂ ਖਤਮ ਕਰ ਦੇਣਗੇ ਸ਼ੂਗਰ ਨੂੰ। ਸੋ ਸਵਾਗਤ ਕਰਦੀ ਹਾਂ ਸਭ ਤੋਂ ਪਹਿਲੇ ਉਹਨਾਂ ਦਾ, ਉਸ ਤੋਂ ਬਾਅਦ ਅਸੀਂ ਕੰਟੀਨਿਊ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਦੱਸੋ?
ਵਧੀਆ। ਮੈਮ, ਅੱਜ ਕੱਲ੍ਹ ਹਰ ਦੂਸਰੇ ਘਰ ਦੇ ਵਿੱਚ ਸ਼ੂਗਰ ਦਾ ਪੇਸ਼ੈਂਟ ਹੈ, ਚਾਹੇ ਉਹ ਬੱਚਾ ਹੈ ਜਾਂ ਵੱਡਾ ਹੈ, ਕਿਉਂਕਿ ਪਹਿਲੇ ਇੱਕ ਟਾਈਮ ਹੁੰਦਾ ਸੀ ਜਦੋਂ ਸਿਰਫ ਬਜ਼ੁਰਗਾਂ ਤੱਕ ਹੀ ਸ਼ੂਗਰ ਦੇਖੀ ਜਾਂਦੀ ਸੀ, ਪਰ ਅੱਜ ਕੱਲ੍ਹ ਛੋਟੇ ਬੱਚੇ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਸ਼ੂਗਰ ਦੇਖਣ ਨੂੰ ਮਿਲਦੀ ਹੈ। ਸਭ ਤੋਂ ਪਹਿਲੇ ਤਾਂ ਇਹ ਦੱਸੋ ਸ਼ੂਗਰ ਹੋਣ ਦਾ ਕਾਰਨ ਕੀ ਹੈ?
ਦੇਖੋ, ਜਿਹੜੀ Sugar ਹੈ, Sugar ਇੱਕ ਲਾਈਫ ਸਟਾਈਲ ਡਿਜ਼ੀਜ਼ ਹੈ, ਮੈਟਾਬੋਲਿਕ ਡਿਸਆਰਡਰ ਹੈ।
ਹੂੰ
ਇਹ ਜਿਹੜਾ ਹੈਗਾ, ਇਹਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਆਪਣੇ ਖਾਣ ਪੀਣ, ਗਲਤ ਖਾਣ ਪੀਣ ਤੋਂ ਹੁੰਦੀ ਹੈ, ਜਿਹਦੇ ਨਾਲ ਕੀ ਹੈ ਕਿ ਸਭ ਤੋਂ ਪਹਿਲਾਂ ਹੈਗਾ ਕਿ ਡਾਇਰੈਕਟ ਇਹ ਆਪਣੇ ਲਿਵਰ ਤੇ ਅਟੈਕ ਕਰਦੀ ਹੈ।
ਹੂੰ ਜੀ।
ਜਦੋਂ ਆਪਾਂ ਗਲਤ ਖਾਣਾ ਪੀਣਾ ਖਾਂਦੇ ਹਾਂ ਤਾਂ ਉਸ ਟਾਈਮ ਕੀ ਹੁੰਦਾ ਹੈ ਕਿ ਜਿਹੜੀ ਚਰਬੀ ਹੈ, ਫੈਟ ਹੈ, ਉਹ ਸਾਡੇ ਲਿਵਰ ਤੇ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਅੱਗੇ ਜਾ ਕੇ ਫੈਟੀ ਲਿਵਰ ਜਿਹਨੂੰ ਆਪਾਂ ਕਹਿੰਦੇ ਹਾਂ, ਫੈਟੀ ਲਿਵਰ ਦਾ ਨਾਮ ਦੇ ਦਿੰਦੇ ਹਾਂ, ਉਹ ਫੈਟੀ ਲਿਵਰ ਕਰ ਦਿੰਦੀ ਹੈ।
ਹੂੰ ਜੀ। ਹੂੰ
ਜਿਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਲਿਵਰ ਹੈ ਉਹਦੇ 'ਚ ਸੋਜਿਸ਼ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਸੋਜਿਸ਼ ਆਉਣ ਨਾਲ ਕੀ ਹੁੰਦਾ ਹੈ ਕਿ ਪੈਨਕ੍ਰੀਆਸ, ਜਿਹੜਾ ਆਪਣਾ ਆਰਗਨ, ਇੱਕ ਇੱਕ ਪੈਨਕ੍ਰੀਆਸ ਵੀ ਹੈ, ਆਰਗਨ ਹੈਗਾ, ਉਹ ਲਿਵਰ ਦੇ ਬਿਲਕੁਲ ਨਾਲ ਪਿਆ ਹੋਇਆ, ਠੀਕ ਹੈ।
ਹੂੰ ਜੀ।
ਸੋਜਿਸ਼ ਜਦੋਂ ਲਿਵਰ 'ਚ ਆਉਣੀ ਸ਼ੁਰੂ ਹੁੰਦੀ ਹੈ ਤਾਂ ਉਹ ਪੈਨਕ੍ਰੀਆਸ 'ਤੇ ਵੀ ਇਫੈਕਟ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਹਦੇ ਨਾਲ ਕੀ ਹੈ ਕਿ ਪੈਨਕ੍ਰੀਆਸ 'ਚ ਵੀ ਸੋਜਾ ਆਉਣਾ ਸ਼ੁਰੂ ਹੋ ਜਾਂਦਾ।
ਹੂੰ
ਤਾਂ ਮਤਲਬ ਕਹਿ ਲਓ ਵੀ ਜਿਵੇਂ ਪੈਨਕ੍ਰੀਆਸ ਦੀ ਜਿਹੜੀ ਕੰਮ ਕਰਨ ਦੀ ਜਿਹੜੀ ਸਪੀਡ ਸੀਗੀ, ਉਹ ਵਿਚਾਰੇ ਨੂੰ ਸੋਜਿਸ਼ ਆਉਣ ਦੀ ਕੰਡੀਸ਼ਨ ਦੇ ਵਿੱਚ ਉਹਨੂੰ ਦੁੱਗਣੀ ਕਰਨੀ ਪੈ ਜਾਂਦੀ ਹੈ।
ਠੀਕ ਹੈ। ਹੂੰ
ਵਿਚਾਰਾ ਬਣਾ ਬਣਾ ਕੇ ਬਣਾ ਬਣਾ ਕੇ ਥੱਕ ਜਾਂਦਾ ਇਨਸੂਲਿਨ। ਤਾਂ ਉਸ ਟਾਈਮ ਕੀ ਹੁੰਦਾ ਕਿ ਕਈ ਵਾਰੀ ਕੀ ਹੁੰਦਾ ਕਿ ਜਿਹੜੀ ਇਨਸੂਲਿਨ ਹੈ ਕਈ ਵਾਰੀ ਪ੍ਰੋਪਰਲੀ ਨਹੀਂ ਬਣ ਪਾਉਂਦੀ, ਠੀਕ ਹੈ।
ਹੂੰ ਹੂੰ
ਮਤਲਬ ਜਾਂ ਤਾਂ ਪ੍ਰੋਪਰਲੀ ਬਣਦੀ ਹੈ, ਸਾਡੇ ਜਿਹੜੇ ਸੈਲਸ ਨੇ ਜਿਹਨੂੰ ਆਪਾਂ ਬੀਟਾ ਸੈਲਸ ਕਹਿੰਦੇ ਨੇ, ਕਈ ਵਾਰੀ ਉਹਨੂੰ ਅਸੈਪਟ ਨਹੀਂ ਕਰ ਪਾਉਂਦੇ, ਠੀਕ ਹੈ, ਜਾਂ ਤਾਂ ਫਿਰ ਇਨਸੂਲਿਨ ਬਣਦੀ ਨਹੀਂ ਹੈਗੀ।
ਜੀ। ਹੂੰ
ਇਹਨਾਂ ਦੋਨਾਂ ਕੰਡੀਸ਼ਨਸ ਦੇ ਵਿੱਚ ਕੀ ਹੁੰਦਾ ਹੈ ਕਿ ਡਾਇਬਟੀਜ਼ ਇਹ ਬਿਮਾਰੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ।
ਹੂੰ
ਬਾਕੀ ਦੇਖੋ, ਜਿਹੜੀ ਡਾਇਬਟੀਜ਼ ਹੈ ਉਹ ਵੀ ਡਿਫਰੈਂਟ ਡਿਫਰੈਂਟ ਟਾਈਪਸ ਦੀ ਹੁੰਦੀ ਹੈ, ਡਿਫਰੈਂਟ ਡਿਫਰੈਂਟ ਏਜ ਗਰੁੱਪ ਦੇ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਇਫੈਕਟ ਕਰਦੀ ਹੈ।
ਹੂੰ
ਜਿਹੜੀ ਸਭ ਤੋਂ ਜ਼ਿਆਦਾ ਕਾਮਨਲੀ ਦੇਖੀ ਜਾਂਦੀ ਹੈ ਉਹ ਹੈਗੀ ਹੈ ਟਾਈਪ ਵਨ ਤੇ ਟਾਈਪ ਟੂ। ਮਤਲਬ
ਮਤਲਬ ਸ਼ੂਗਰ ਦੇ ਵੀ ਟਾਈਪਸ ਨੇ। ਇਹ ਸ਼ਾਇਦ ਆਮ ਜਿਹੜੇ ਵਿਊਵਰਸ ਸਾਡੇ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੋਊਗਾ ਕਿ ਸ਼ੂਗਰ ਦੇ ਕਿੰਨੇ ਟਾਈਪਸ ਨੇ।
ਬਿਲਕੁਲ ਜੀ, ਬਿਲਕੁਲ।
ਅੱਜ ਤੁਹਾਨੂੰ ਇਹ ਵੀ ਸੁਣਨ ਨੂੰ ਮਿਲੇਗਾ। ਜੀ ਦੱਸੋ।
ਦੇਖੋ, ਬੇਸਿਕਲੀ ਟਾਈਪ ਵਨ, ਟਾਈਪ ਟੂ ਜ਼ਿਆਦਾਤਰ ਇਹ ਹੁੰਦੀ ਹੈ। ਤੀਜੀ ਜਿਹੜੀ ਆ ਜਾਂਦੀ ਉਹ ਹੁੰਦੀ ਹੈ ਜੈਸਟੇਸ਼ਨਲ ਡਾਇਬਟੀਜ਼, ਉਹ ਬੇਸਿਕਲੀ ਪ੍ਰੈਗਨੈਂਟ ਲੇਡੀਜ਼ 'ਚ ਹੁੰਦੀ ਹੈ ਡਿਊਰਿੰਗ ਪ੍ਰੈਗਨੈਂਸੀ, ਠੀਕ ਹੈ।
ਓਕੇ।
ਉਹ ਇੱਕ ਸੈਪਰੇਟ ਚੀਜ਼ ਹੈ, ਠੀਕ ਹੈ।
ਹੂੰ
ਜਿਹੜੀ ਟਾਈਪ ਵਨ ਹੈ, ਟਾਈਪ ਵਨ ਕੀ ਹੁੰਦੀ ਹੈ, ਇਹਨੂੰ ਆਪਾਂ ਜੈਨੇਟਿਕਲੀ ਵੀ ਕਹਿ ਸਕਦੇ ਹਾਂ, ਠੀਕ ਹੈ।
ਠੀਕ ਹੈ।
ਇਹ ਮੋਸਟਲੀ ਕੀ ਕਰਦੀ ਹੈ, ਛੋਟੇ ਬੱਚਿਆਂ ਨੂੰ ਇਫੈਕਟ ਕਰਦੀ ਹੈ, ਬੱਚਿਆਂ ਨੂੰ ਇਫੈਕਟ ਕਰਦੀ ਹੈ।
ਹੂੰ
ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਸਾਡਾ ਪੈਨਕ੍ਰੀਆਸ ਹੈ ਨਾ, ਉਹ ਨੈਚੁਰਲ ਤਰੀਕੇ ਨਾਲ ਇਨਸੂਲਿਨ ਬਣਾ ਹੀ ਨਹੀਂ ਪਾਉਂਦਾ ਹੈਗਾ।
ਹੂੰ।
ਠੀਕ ਹੈ, ਜਿਸ ਕਰਕੇ ਕੀ ਹੁੰਦਾ, ਸਾਡੀ ਜਿਹੜੀ ਬਲੱਡ ਸ਼ੂਗਰ ਹੈ, ਸਾਡੇ ਬਲੱਡ ਦੇ ਵਿੱਚ ਜੋ ਸ਼ੂਗਰ ਹੈ, ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਉਦੋਂ ਪੇਸ਼ੈਂਟ ਨੂੰ, ਉਦੋਂ ਬੱਚੇ ਨੂੰ ਟਾਈਪ ਵਨ ਡਾਇਬਟੀਜ਼ ਕਹਿੰਦੇ ਆ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਜ- ਬੱਚਿਆਂ ਨੂੰ, ਕਈਆਂ ਨੂੰ ਜਮਾਂਦਰੂ ਸ਼ੂਗਰ ਹੋਣ ਲੱਗ ਗਈ ਹੈ ਜਾਂ ਕਈ ਟੀਨੇਜ ਦੇ ਵਿੱਚ ਆਉਂਦੇ ਉਹਨਾਂ ਨੂੰ ਸ਼ੂਗਰ ਹੋ ਜਾਂਦੀ ਹੈ, ਤੇ ਇਹ ਮਤਲਬ ਜੈਨੇਟਿਕ ਹੁੰਦੀ ਹੈ?
ਜੀ, ਬਿਲਕੁਲ, ਬਿਲਕੁਲ। ਜੀ। ਬਿਲਕੁਲ ਜੀ, ਜੈਨੇਟਿਕ ਹੁੰਦੀ ਹੈ, ਬਾय ਬਰਥ ਹੀ ਹੁੰਦੀ ਹੈ।
ਹੂੰ।
ਜਿਵੇਂ ਕਈਆਂ ਦੀ ਫੈਮਿਲੀ ਹਿਸਟਰੀ ਹੁੰਦੀ ਹੈ ਨਾ, ਜੇ ਪੇਸ਼ੈਂਟ ਦੇ, ਮਤਲਬ ਬੱਚੇ ਦੇ ਜੇ ਪੇਰੈਂਟਸ ਚੋਂ ਕਿਸੇ ਨੂੰ ਵੀ ਹੋਵੇ, ਤਾਂ ਉਹ ਕਈ ਵਾਰੀ ਅੱਗੇ ਟਰਾਂਸਫਰ ਹੋ ਜਾਂਦੀ ਹੈ।
ਅੱਛਾ। ਹੂੰ। ਹੂੰ।
ਠੀਕ ਹੈ।
ਜੀ।
ਬਾਕੀ ਜੇ ਗੱਲ ਕਰੀਏ ਟਾਈਪ ਟੂ ਡਾਇਬਟੀਜ਼ the, type two diabetes mostly middle age ਲੋਕਾਂ ਨੂੰ ਹੁੰਦੀ ਹੈ, ਅੱਜ ਕੱਲ੍ਹ ਦਾ ਵੀਹ ਪਲੱਸ ਨੂੰ ਵੀ ਹੋਣ ਲੱਗ ਗਈ ਹੈ।
ਜੀ।
ਠੀਕ ਹੈ ਜੀ। ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਸਾਡਾ ਪੈਨਕ੍ਰੀਆਜ਼ ਹੈ ਨਾ, ਉਹ ਇਨਸੂਲਿਨ ਬਣਾਉਂਦਾ ਤਾਂ ਹੈ, ਬਟ ਉਹ ਉਹਦੀ ਇੰਨੀ ਕੁਆਂਟੀਟੀ ਨਹੀਂ ਬਣਾ ਪਾਉਂਦਾ ਸਫੀਸ਼ੀਐਂਟ, ਜੋ ਸਾਡੇ ਬਲੱਡ ਦੇ ਵਿੱਚ ਸ਼ੂਗਰ ਨੂੰ ਕੰਟਰੋਲ ਕਰਨ ਲਈ ਚਾਹੀਦੀ ਹੁੰਦੀ ਹੈ।
ਹੂੰ।
ਉਦੋਂ ਟਾਈਪ ਟੂ ਡਾਇਬਟੀਜ਼ ਹੋ ਜਾਂਦੀ ਹੈ। ਤੀਜੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀ ਕਿ ਜੈਸਟੇਸ਼ਨਲ ਡਾਇਬਟੀਜ਼, ਇਹ ਸਿਰਫ ਪ੍ਰੈਗਨੈਂਟ ਲੇਡੀਜ਼ ਨੂੰ ਹੁੰਦੀ ਹੈ।
ਹੂੰ।
ਠੀਕ ਹੈ, ਆਫਟਰ ਡਿਲੀਵਰੀ ਕਈਆਂ ਦੀ ਸਬਸਾਈਡ ਹੋ ਜਾਂਦੀ ਹੈ, ਮਤਲਬ ਠੀਕ ਹੋ ਜਾਂਦੀ ਹੈ, ਬਟ ਜੇ ਪੇਸ਼ੈਂਟ ਨੂੰ ਪਹਿਲਾਂ ਤੋਂ ਸ਼ੂਗਰ ਸੀ, ਉਹ ਫਿਰ ਠੀਕ ਨਹੀਂ ਹੁੰਦੀ ਹੈਗੀ।
ਹੂੰ। ਹੂੰ। ਹੂੰ।
ਕਈ ਵਾਰੀ ਕੀ ਹੁੰਦਾ ਨਾ ਕਿ ਪ੍ਰੈਗਨੈਂਸੀ 'ਚ ਹੀ ਪਤਾ ਲੱਗਦਾ ਕਿ ਸ਼ੂਗਰ ਸੀਗੀ, ਇਸ ਕਰਕੇ ਤਾਂ ਫਿਰ ਉਹ ਠੀਕ ਨਹੀਂ ਹੁੰਦੀ ਹੈਗੀ।
ਬਿਲਕੁਲ। ਅੱਛਾ।
ਹਾਂਜੀ ਹਾਂ।
ਅ, ਮਤਲਬ ਤੁਸੀਂ ਪ੍ਰੈਗਨੈਂਟ ਲੇਡੀਜ਼ ਦੀ ਗੱਲ ਕੀਤੀ ਹੈ, ਤੁਸੀਂ ਉਹਨਾਂ ਨਾਲ ਡੀਲ ਕਰਦੇ ਹੋ?
ਅ, ਬਿਲਕੁਲ ਡੀਲ ਕਰਦੇ ਹਾਂ, ਬਟ ਜਿਹੜੀ ਇਹ ਸਾਡੀ ਮੈਡੀਸਨ ਹੈ, ਅਸੀਂ ਐਵੇਂ ਨਹੀਂ ਹੈ ਕਿ ਸਾਡੇ ਕੋਲ ਕੋਈ ਪੇਸ਼ੈਂਟ ਆਇਆ ਤਾਂ ਉਹਨੂੰ ਅਸੀਂ ਦੇ ਕੇ ਹੀ ਤੋਰਨੀ ਹੈ, ਐਦਾਂ ਦਾ ਕੁਝ ਨਹੀਂ ਹੈ।
ਹੂੰ।
ਪ੍ਰੈਗਨੈਂਟ ਲੇਡੀਜ਼ ਨੂੰ ਔਰ ਲੈਕਟੇਟਿੰਗ ਮਦਰਸ ਨੂੰ ਅਸੀਂ ਇਹ ਮੈਡੀਸਨ ਬਿਲਕੁਲ ਨਹੀਂ ਦਿੰਦੇ ਹੈਗੇ।
ਅੱਛਾ।
ਹਾਂਜੀ ਹਾਂ।
ਤੇ ਇਹ ਤੁਹਾਡੀ ਮੈਡੀਸਿਨ ਕਿਉਂ ਇੰਨੀ ਖਾਸ ਹੈ? ਕਿਉਂ ਮਤਲਬ ਅ, ਜਿਵੇਂ ਅੱਜ ਕੱਲ੍ਹ ਤਾਂ ਸ਼ੂਗਰ ਦੇ ਤਾਂ ਦੇਸੀ ਨੁਸਖੇ ਹੀ ਲੋਕ ਬਹੁਤ ਦੱਸੀ ਜਾਂਦੇ ਆ ਵੀ ਪੈਰਾਂ ਦੇ ਵਿੱਚ ਨਿੰਮ ਦਾ ਪੱਤਾ ਰੱਖੋ, ਹੋਰ ਕਈ ਕਹਿੰਦੇ ਆ ਜੀ ਆਹ ਰਾਤੀ ਆਹ ਭਿਓ ਕੇ ਆਹ ਲਓ ਜੀ, ਹੋਰ ਕਈ ਤਰ੍ਹਾਂ ਦੇ ਇੱਦਾਂ ਦੇ ਨੁਸਖੇ ਨੇ ਘਰੇਲੂ।
ਹੂੰ ਹੂੰ। ਹਾਂਜੀ ਹਾਂਜੀ।
ਆਪਾਂ ਕਹਿ ਸਕਦੇ ਹਾਂ ਘਰ ਦਾ ਵੈਦ ਹਰ ਥਾਂ 'ਤੇ ਹੈ, ਚਾਹੇ ਉਹ ਰੀਲ ਸਕਰੋਲ ਕਰੋ ਜਾਂ ਹਾਂ ਤੇਰੇ ਮੇਰੇ ਵਰਗਾ ਹਰ ਸਿਆਣਾ ਬੰਦਾ ਉਹ ਸ਼ੂਗਰ ਦਾ ਇਲਾਜ ਦੱਸਦਾ ਫਿਰਦਾ। ਫਿਰ ਇਹੀ ਦਵਾਈ ਕਿਉਂ ਲਈਏ?
ਹਾਂਜੀ। ਦੇਖੋ, ਸਭ ਤੋਂ ਪਹਿਲਾਂ ਮੈਂ ਆਪਣੀ ਮੈਡੀਸਨ ਬਾਰੇ ਦੱਸਣਾ ਚਾਹਾਂਗੀ।
ਜੀ।
ਅਸੀਂ ਇੱਕ ਪ੍ਰੋਪਰਲੀ ਇੱਕ ਪੈਕ ਬਣਾਇਆ ਹੋਇਆ। ਪੈਕ ਦੇ ਵਿੱਚ ਕੀ ਹੈ, ਸਾਡੀ ਇੱਕ ਇਹ ਪਾਊਚ ਹੈ, ਪਾਊਡਰ ਫਾਰਮ ਸਪਲੀਮੈਂਟ ਕਹਿ ਲਓ।
ਹੂੰ। ਜੀ।
ਠੀਕ ਹੈ, ਇਹ ਜਿਹੜੀ ਹੈਗੀ ਹੈ completely stem cell based powder ਹੈ।
ਠੀਕ ਹੈ।
ਠੀਕ ਹੈ, ਹੁਣ ਤੁਸੀਂ ਗੱਲ ਕਰੋਗੇ ਕਿ ਸਟੈਮ ਸੈੱਲ ਕੀ ਹੁੰਦੇ ਨੇ।
ਹੂੰ।
ਠੀਕ ਹੈ, ਹੁਣ ਸਭ ਨੂੰ ਤਾਂ ਪਤਾ ਵੀ ਨਹੀਂ ਹੈਗਾ ਕਿ ਸਟੈਮ ਸੈੱਲ ਹੈ ਕੀ ਚੀਜ਼ ਹੈ।
ਹੂੰ। ਬਿਲਕੁਲ ਬਿਲਕੁਲ ਸਹੀ।
ਠੀਕ ਹੈ, ਸਭ ਤੋਂ ਪਹਿਲਾਂ ਮੈਂ ਤਾਂ ਇਹ ਦੱਸਾਂਗੀ ਕਿ ਸਟੈਮ ਸੈੱਲਸ ਐਕਚੁਅਲ 'ਚ ਹੈਗੇ ਕੀ ਨੇ।
ਜੀ।
ਜਿਹੜੀ ਸਾਡੀ ਬਾਡੀ ਹੈ, ਉਹ ਇੱਕ ਸੈੱਲ ਤੋਂ ਮਿਲ ਮਿਲ ਕੇ ਬਣੀ ਹੋਈ ਹੈ, ਤੇ ਇੱਕ ਸੈੱਲ ਤੋਂ ਦੋ, ਚਾਰ, ਛੇ, ਮਤਲਬ ਮਿਲੀਅਨਸ ਆਫ ਸੈੱਲਸ ਜਿਹੜੇ ਮਿਲ ਕੇ ਨੇ, ਉਹਨੇ ਸਾਡੇ ਸਰੀਰ ਨੂੰ ਬਣਾਇਆ। ਇੱਕ ਇਨਸਾਨ ਦਾ ਸਰੀਰ ਸੈੱਲਾਂ ਦਾ ਸਮੂਹ ਹੈ, ਜਿਹਨੂੰ ਕਹਿੰਦੇ ਆ, ਮਤਲਬ ਕਹਿ ਲਓ ਬੇਸਿਕ ਯੂਨਿਟ ਹੈ।
ਹੂੰ। ਜੀ।
ਸਾਡੀ ਜਿਹੜੀ ਇਹ ਮੈਡੀਸਨ ਹੈ, ਸਾਡਾ ਜਿਹੜਾ ਇਹ ਪਾਊਚ ਹੈ, ਇਹਦੀ ਜਿਹੜੀ ਇੱਕ ਤਾਂ ਫਾਰਮੂਲੇਸ਼ਨ ਜਿਹੜੀ ਹੈਗੀ ਹੈ, ਸਾਡੀ ਜਿਹੜਾ ਫਾਰਮੂਲਾ ਸਾਡਾ ਯੂ ਐਸ ਤੋਂ ਆ, ਠੀਕ ਹੈ।
ਹੂੰ।
ਸਾਡੀ ਮੈਨੂਫੈਕਚਰਿੰਗ ਇੱਥੇ ਇੱਥੇ ਹੁੰਦੀ ਹੈ ਤੇ ਜਿਹੜੀ ਫਾਰਮੂਲਾ ਸਾਡਾ ਯੂ ਐਸ ਏ, ਠੀਕ ਹੈ।
ਅੱਛਾ।
ਜਿਹੜੀ ਇਹ ਮੈਡੀਸਨ ਹੈ, ਇਹ ਉਸੇ ਸਟੈਮ ਸੈੱਲ ਦੇ ਕਨਸੈਪਟ ਤੇ ਬੇਸਡ ਹੈ, ਠੀਕ ਹੈ।
ਹੂੰ।
ਤੁਸੀਂ ਅੱਜ ਕੱਲ੍ਹ ਸੁਣਿਆ ਹੋਏਗਾ ਕਿ ਜਿਹੜੇ ਸਟੈਮ ਸੈੱਲਸ ਨੇ, ਲੋਕ ਪ੍ਰੀਜ਼ਰਵ ਕਰਾਉਂਦੇ ਨੇ, ਬੈਂਕਸ ਹੁੰਦੇ ਨੇ, ਠੀਕ ਹੈ, ਵੀ ਬਾਈ ਚਾਂਸ ਕੋਈ ਫੈਮਿਲੀ ਦੇ ਵਿੱਚ ਕਿਤੇ ਕੋਈ ਕੈਂਸਰ ਵਰਗੀ ਬਿਮਾਰੀ ਆ ਜੇ ਤਾਂ ਉਹਦੇ ਇਲਾਜ ਲਈ ਯੂਜ਼ ਹੋ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਬਟ ਉਹਦੀ ਕਨਸੈਪਟ ਦੀ ਪ੍ਰੋਬਲਮ ਇੱਕ ਨਹੀਂ, ਬਹੁਤ ਸਾਰੀਆਂ। ਪਹਿਲੀ ਗੱਲ, ਬਹੁਤ ਕੋਸਟਲੀ ਹੈ, ਹਰ ਕੋਈ ਅਫੋਰਡ ਹੀ ਨਹੀਂ ਕਰ ਸਕਦਾ।
ਹੂੰ। ਠੀਕ ਹੈ। ਬਿਲਕੁਲ।
ਦੂਜਾ ਇਹ ਹੈ ਕਿ ਉਹ ਸਿਰਫ ਇੱਕ ਫੈਮਿਲੀ ਦੇ ਵਿੱਚ ਰਨ ਹੁੰਦੀ ਹੈ। ਜਿਵੇਂ ਅਗਰ ਬੱਚੇ ਦੇ, ਨਿਊਬੋਰਨ ਬੇਬੀ ਦੇ ਆਪਾਂ ਕੋਰਡ ਤੋਂ ਸਟੈਮ ਸੈੱਲ ਪ੍ਰੀਜ਼ਰਵ ਕਰ ਰਹੇ ਹਾਂ, ਤਾਂ ਉਹ ਸਿਰਫ ਉਹਦੀ ਫੈਮਿਲੀ 'ਚ, ਮੀਨਸ ਉਹਦੇ ਪੇਰੈਂਟਸ ਵੱਧ ਤੋਂ ਵੱਧ, ਹੋਰ ਕਿਸੇ ਨੂੰ ਨਹੀਂ ਆਪਾਂ ਦੇ ਸਕਦੇ।
ਹੂੰ। ਜੀ। ਹੂੰ।
ਬਟ ਜਿਹੜੀ ਇਹ ਸਾਡੀ ਮੈਡੀਸਨ ਹੈ, ਇਹਨੂੰ ਕੋਈ ਵੀ ਲੈ ਸਕਦਾ, ਕੋਈ ਵੀ, ਕਿਉਂਕਿ ਇਹ ਤਾਂ ਪਲਾਂਟ ਬੇਸਡ ਹੈ।
ਅੱਛਾ।
ਭਾਵੇਂ ਬੱਚਾ ਲਵੇ, ਬੁੱਢਾ ਲਵੇ, ਕੋਈ ਵੀ ਫੈਮਿਲੀ 'ਚੋਂ ਲਵੇ, ਕੋਈ ਫੀਮੇਲ ਲਵੇ, ਯੰਗ ਲਵੇ, ਮਤਲਬ ਕੋਈ ਐਸਾ ਕੋਈ ਰਿਸਟ੍ਰਿਕਸ਼ਨ ਨਹੀਂ ਹੈਗਾ।
ਹੂੰ। ਕੋਈ ਏਜ ਗਰੁੱਪ ਦਾ ਬਾਉਂਡੇਸ਼ਨ ਨਹੀਂ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਇਹਨੂੰ ਕੋਈ ਵੀ ਲੈ ਸਕਦਾ, ਠੀਕ ਹੈ।
ਠੀਕ ਹੈ।
ਇਹਨੇ ਕੀ ਕਰਨਾ, ਸਾਡੀ ਬਾਡੀ ਦੇ ਵਿੱਚ ਜਿੰਨੇ ਵੀ ਡੈੱਡ ਤੇ ਬਿਮਾਰ ਪਏ ਹੋਏ ਸੈੱਲਸ ਨੇ, ਠੀਕ ਹੈ, ਉਹਨਾਂ ਨੂੰ ਉੱਥੋਂ ਹਟਾ ਦੇਣਾ, ਕੱਢ ਦੇਣਾ, ਉੱਥੇ ਨਵੇਂ ਸੈੱਲਾਂ ਦਾ ਨਿਰਮਾਣ ਕਰਨਾ।
ਹੂੰ। ਹੂੰ।
ਬਾਕੀ ਜਿਹੜੇ ਸਾਡੇ ਪੈਨਕ੍ਰੀਆਸ ਦੇ ਬੀਟਾ ਸੈੱਲਸ ਨੇ, ਉਹਨਾਂ ਨੂੰ ਐਕਟੀਵੇਟ ਕਰ ਦੇਣਾ, ਸਾਡੇ ਪੈਨਕ੍ਰੀਆਸ ਨੂੰ ਪਾਵਰ ਦੇ ਦੇਣੀ ਹੈ।
ਹੂੰ। ਹੂੰ।
ਜਦੋਂ ਪੈਨਕ੍ਰੀਆਸ ਸਟਰੋਂਗ ਹੋ ਗਿਆ, ਬੀਟਾ ਸੈੱਲਸ ਐਕਟੀਵੇਟ ਹੋ ਗਏ, ਡੈੱਡ ਸੈੱਲਸ ਬਾਹਰ ਨਿਕਲ ਗਏ, ਤਾਂ ਪੈਨਕ੍ਰੀਆਸ ਨੇ ਪਰਫੈਕਟਲੀ ਕੰਮ ਕਰਨਾ ਸ਼ੁਰੂ ਕਰ ਦੇਣਾ।
ਜੀ।
ਤਾਂ ਮਤਲਬ ਇਨਸੂਲਿਨ ਸਹੀ ਬਣਨ ਲੱਗ ਜੂਗਾ, ਤਾਂ ਸ਼ੂਗਰ ਆਪਣੇ ਆਪ ਕੰਟਰੋਲ ਹੋ ਜੂ, ਠੀਕ ਹੈ।
ਹੂੰ। ਹੂੰ।
ਦੂਜੀ ਸਾਡੀ ਇਹ ਮੈਡੀਸਨ ਹੈ, ਇਹ ਜਿਹੜੀ ਕੀ ਕਰਦੀ ਹੈ, ਇਹ ਬਲੱਡ ਦੇ ਵਿੱਚ ਜੋ ਐਕਸੈਸਿਵ ਗਲੂਕੋਜ਼ ਘੁੰਮ ਰਿਹਾ, ਮਤਲਬ ਐਕਸੈਸਿਵ ਸ਼ੂਗਰ ਘੁੰਮ ਰਹੀ ਹੈ, ਉਹਨੂੰ ਸਾਡੀ ਨੂੰ ਬਾਹਰ ਕੱਢ ਦੇਣਾ, ਤਾਂ ਆਪਣੇ ਆਪ ਬਲੱਡ ਦੇ ਵਿੱਚ ਜਿਹੜੀ ਸ਼ੂਗਰ ਹੈ ਉਹ ਲੈਵਲ ਮੇਨਟੇਨ ਹੋ ਜਾਂਦਾ ਹੈ।
ਹੂੰ। ਹੂੰ। ਠੀਕ ਹੈ।
ਹਾਂਜੀ ਹਾਂ,
ਅ, ਅਕਸਰ ਆਪਾਂ ਦੇਖਦੇ ਹਾਂ ਸ਼ੂਗਰ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਨੂੰ ਨਿਯੋਤਾ ਮਿਲ ਜਾਂਦਾ, ਜਿਵੇਂ ਤੁਸੀਂ ਕਿਹਾ ਅ, ਅੱਖਾਂ ਦਾ ਵੀਕ ਹੋ ਜਾਂਦੀਆਂ ਨੇ, ਹੋਰ ਕਈ ਤਰ੍ਹਾਂ ਦੇ ਚੱਕਰ ਆਉਣਾ, ਜੀ ਮਿਚਲਾਣਾ, ਕਈ ਤਰ੍ਹਾਂ ਦੀ ਇੱਦਾਂ ਦੀ ਪ੍ਰੋਬਲਮਸ ਆਉਂਦੀਆਂ ਜਿਹੜੇ ਆਮ ਲੋਕ ਜੂਝਦੇ ਨਜ਼ਰ ਆਉਂਦੇ ਨੇ।
ਬਿਲਕੁਲ ਜੀ। ਹਾਂਜੀ,
ਤੇ ਇਹ ਕਾਰਨ ਕੀ ਹੈ, ਮੇਨ ਸ਼ੂਗਰ ਹੋਣ ਦਾ ਕਾਰਨ ਕੀ ਹੈ?
ਦੇਖੋ ਮੈਮ, ਮੇਨ ਜਿਹੜਾ ਸ਼ੂਗਰ ਹੋਣ ਦਾ ਕਾਰਨ ਹੈਗਾ ਨਾ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਸਾਡਾ ਖਾਣਾ ਪੀਣਾ ਹੀ ਹੈ, ਜਿਹਦੇ ਕਰਕੇ ਸਾਡਾ ਲਿਵਰ ਡੈਮੇਜ ਹੁੰਦਾ, ਲਿਵਰ ਸਾਡੇ ਪੈਨਕ੍ਰੀਆਸ ਨੂੰ ਇਫੈਕਟ ਕਰਦਾ, ਪੈਨਕ੍ਰੀਆਸ ਕੰਮ ਕਰਨਾ ਬੰਦ ਕਰ ਦਿੰਦਾ, ਸਾਡੇ ਜਿਹੜੇ ਬੀਟਾ ਸੈੱਲਸ ਨੇ ਉਹ ਡੀਐਕਟੀਵੇਟ ਹੋ ਜਾਂਦੇ ਨੇ, ਜਿਹਦੇ ਕਰਕੇ ਉਹ ਪ੍ਰੋਪਰਲੀ ਇਨਸੂਲਿਨ ਨੂੰ ਲੈ ਕੇ ਸਾਡੇ ਬਲੱਡ ਦੇ ਵਿੱਚ ਜਿਵੇਂ ਘੁੰਮਦੇ ਨੇ ਤੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਦੇ ਨੇ ਨਾ, ਉਹ ਫੰਕਸ਼ਨ ਨਹੀਂ ਹੋ ਪਾਉਂਦਾ ਹੈਗਾ, ਉਸੇ ਕਰਕੇ ਸ਼ੂਗਰ ਹੁੰਦੀ ਹੈ।
ਹੂੰ। ਹੂੰ। ਮੈਡੀਸਿਨ ਦੇ ਵਿੱਚ ਕੀ ਕੀ ਇੰਗਰੀਡੀਅੰਟਸ ਜਿਹੜੇ ਤੁਸੀਂ ਯੂਜ਼ ਕੀਤੇ ਹੈ?
ਦੇਖੋ, ਸਭ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਹ ਸਾਡੀ ਪਾਊਡਰ ਫਾਰਮ ਜੋ ਹੈ ਸਪਲੀਮੈਂਟ, ਸਟੈਮ ਸੈੱਲ ਬੇਸਡ ਹੈ।
ਹੂੰ।
ਇਹਦੇ ਵਿੱਚ ਤਿੰਨ ਤਰ੍ਹਾਂ ਦੇ ਸਟੈਮ ਸੈੱਲਸ ਪਾਏ ਹੋਏ ਨੇ, ਰੈੱਡ ਪੀਚ, ਗ੍ਰੀਨ ਐਪਲ, ਠੀਕ ਹੈ। ਹੁਣ ਤੁਸੀਂ ਕਹੋਗੇ ਜੀ ਰੈੱਡ ਪੀਚ ਤੇ ਗ੍ਰੀਨ ਐਪਲ ਤਾਂ ਇੱਥੋਂ ਆਮ ਮਿਲ ਜਾਂਦਾ, ਠੀਕ ਹੈ ਜੀ, ਫਿਰ ਇਹਦੇ 'ਚ ਇਹੋ ਜਿਹਾ ਕੀ ਖਾਸ ਹੈ?
ਹਾਂ। ਹਾਂ। ਹਾਂ।
ਜਿਵੇਂ ਦੇਖੋ, ਇੱਦਾਂ ਹੁੰਦਾ ਕਿ ਕੁਝ ਫਰੂਟਸ ਮਤਲਬ ਕੁਝ ਵੈਰਾਈਟੀਜ਼, ਕੁਝ ਬਰੀਡਸ ਐਸੀਆਂ ਹੁੰਦੀਆਂ ਨੇ ਜੋ ਜਿਨ੍ਹਾਂ ਦਾ ਕਹਿ ਲਓ ਵੀ ਚਮਤਕਾਰੀ ਰਿਜ਼ਲਟ ਹੈ।
ਹੂੰ।
ਗ੍ਰੀਨ ਐਪਲ ਬਾਰੇ ਔਰ ਰੈੱਡ ਪੀਚ ਬਾਰੇ ਤੁਸੀਂ ਆਨਲਾਈਨ ਸਰਚ ਵੀ ਕਰ ਸਕਦੇ ਹੋ।
ਹੂੰ।
ਜਿਹੜਾ ਇਹ ਫਰੂਟ ਹੈ, ਇਹ ਇੱਥੋਂ ਦਾ ਨਹੀਂ ਹੈ, ਜਿਵੇਂ ਤੁਹਾਨੂੰ ਦੱਸਿਆ ਵੀ ਯੂ ਐਸ ਦੀ ਫਾਰਮੂਲੇਸ਼ਨ ਹੈ, ਠੀਕ ਹੈ।
ਹੂੰ। ਜੀ।
ਤੁਸੀਂ ਗ੍ਰੀਨ ਗ੍ਰੀਨ ਐਪਲ ਔਰ ਰੈੱਡ ਪੀਚ ਬਾਰੇ ਪੜ੍ਹ ਸਕਦੇ ਹੋ। ਇਹਨਾਂ ਦਾ ਜਿਹੜਾ ਹੈਗਾ ਵੀ ਕਹਿ ਲਓ ਹੀਲਿੰਗ ਪਾਵਰ ਹੈ ਇਹਨਾਂ ਦੇ ਵਿੱਚ।
ਜੀ।
ਕਹਿੰਦੇ ਨੇ ਜੇ ਤੁਸੀਂ ਜਿਹੜਾ ਗ੍ਰੀਨ ਐਪਲ ਹੈ ਨਾ, ਜੇ ਤੁਸੀਂ ਉਹਦੇ ਤੇ ਕੱਟ ਲਾ ਕੇ ਰੱਖ ਦੋਗੇ ਨਾ, ਤਾਂ ਉਹ ਕੁਝ ਟਾਈਮ ਦੇ ਵਿੱਚ ਨਾ ਉਹ ਕੱਟ ਹੈ ਉਹ ਆਪਣੇ ਆਪ ਹੀਲ ਹੋ ਕੇ ਉੱਥੋਂ ਬੰਦ ਹੋ ਜਾਏਗਾ, ਜਿਵੇਂ ਜ਼ਖਮ ਭਰਦੇ ਨੇ।
ਹੂੰ। ਅੱਛਾ। ਅੱਛਾ।
ਹੀਲਿੰਗ ਪਾਵਰ ਹੈ ਇਹਨਾਂ ਵਿੱਚ।
ਓਕੇ।
ਉਹਨਾਂ ਦੇ ਐਕਸਟ੍ਰੈਕਟ ਅਸੀਂ ਇਹਦੇ ਵਿੱਚ ਯੂਜ਼ ਕੀਤੇ।
ਇਹ ਤਾਂ ਆਪਾਂ ਐਕਸਪੈਰੀਮੈਂਟ ਨਹੀਂ ਕੀਤਾ, ਇਹ ਤਾਂ ਆਮ ਜਨਤਾ ਵੀ ਐਕਸਪੈਰੀਮੈਂਟ ਕਰ ਸਕਦੀ ਹੈ।
ਪਰ ਗ੍ਰੀਨ ਗ੍ਰੀਨ ਐਪਲ ਕਿੱਥੋਂ ਲੈ ਕੇ ਆਓਗੇ? ਤੁਹਾਨੂੰ ਪਤਾ ਇਹ ਕਿੰਨਾ ਕੋਸਟਲੀ ਹੈ, ਦੋ ਢਾਈ ਲੱਖ ਰੁਪਏ ਕਿਲੋ ਫਰੂਟ ਹੈ ਇਹ।
ਹਾਂ। ਹਾਂ। ਹੂੰ, ਬਿਲਕੁਲ।
ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਆ ਵੀ ਲੋਕਾਂ ਨੂੰ ਐਂ ਲੱਗਦਾ ਹੋਊਗਾ ਜੀ ਇਹ ਤਾਂ ਐਵੇਂ ਹੀ ਉੱਠ ਕੇ ਆ ਗਏ ਨੇ।
ਹੂੰ।
ਅਸੀਂ ਬਹੁਤ ਟਾਈਮ ਪਹਿਲਾਂ ਅਸੀਂ ਮਤਲਬ ਕਹਿ ਲਓ ਰਿਸਰਚ ਕੀਤੀ, ਸਾਡੀ ਇੱਕ ਪ੍ਰੋਪਰ ਟੀਮ ਬਣੀ ਹੋਈ ਹੈ, ਜੋ ਫੈਕਲਟੀ ਹੈ ਪ੍ਰੋਪਰਲੀ, ਉਹਨੇ ਰਿਸਰਚ ਕੀਤਾ, ਠੀਕ ਹੈ।
ਹੂੰ। ਜੀ। ਹੂੰ।
ਫਿਰ ਜਦੋਂ ਸਾਨੂੰ ਵੀ ਇਹਨਾਂ ਚੀਜ਼ਾਂ ਬਾਰੇ ਪਤਾ ਲੱਗਿਆ ਵੀ ਐਦਾਂ ਦੇ ਚਮਤਕਾਰੀ ਰਿਜ਼ਲਟਸ ਨੇ, ਤਾਂ ਅਸੀਂ ਇਸ ਪ੍ਰੋਡਕਟ ਨੂੰ ਮਤਲਬ ਟਰਾਇਲ ਦਿੱਤਾ, ਠੀਕ ਹੈ।
ਹੂੰ।
ਟਰਾਇਲ ਕਾਫੀ ਸਾਰੇ ਪੇਸ਼ੈਂਟਸ ਤੇ ਦਿੱਤਾ। ਜਦੋਂ ਅਸੀਂ ਰਿਜ਼ਲਟਸ ਦੇਖੇ, ਫਿਰ ਅਸੀਂ ਇਸ ਪ੍ਰੋਡਕਟ ਨੂੰ ਆਪਣੀ ਨੂੰ ਲੈਬ ਟੈਸਟ ਕਰਕੇ, ਗਵਰਨਮੈਂਟ ਤੋਂ ਰਜਿਸਟਰ ਕਰਕੇ ਫਿਰ ਹੀ ਮਾਰਕੀਟ 'ਚ ਉਤਾਰਿਆ।
ਹੂੰ। ਹੂੰ। ਅੱਛਾ, ਹੁਣ ਤੱਕ ਕਿੰਨੇ ਕੁ ਪੇਸ਼ੈਂਟ ਲੱਗਦਾ ਕਿ ਅ, ਠੀਕ ਹੋ ਗਏ ਨੇ ਸ਼ੂਗਰ ਦੇ ਤੁਹਾਡੀ ਇਸ ਦਵਾਈ ਨਾਲ?
ਹਾਂਜੀ ਮੈਮ, ਸਾਡੇ ਕੋਲ ਮਤਲਬ ਤੁਸੀਂ ਯਕੀਨ ਨਹੀਂ ਕਰੋਗੇ, ਅਸੀਂ ਇਸ ਟਾਈਮ ਹਜ਼ਾਰਾਂ ਲੱਖਾਂ ਪੇਸ਼ੈਂਟਸ ਨੂੰ ਸਾਡੀ ਮੈਡੀਸਨ ਦਾ ਲਾਭ ਦੇ ਚੁੱਕੇ ਹਾਂ।
ਅੱਛਾ।
ਸਾਡੇ ਕੋਲ ਵੀਡੀਓਜ਼ ਨੇ, ਸਾਡੇ ਕੋਲੇ, ਅਸੀਂ ਤੁਹਾਨੂੰ ਮਤਲਬ ਵੀਡੀਓਜ਼ ਵੀ ਦਿਖਾ ਸਕਦੇ ਹਾਂ।
ਹੂੰ।
ਬਹੁਤ ਸਾਰੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਇਸ ਮੈਡੀਸਨ ਨਾਲ ਫਾਇਦਾ ਹੋਇਆ। ਹੁਣ ਤੁਸੀਂ ਦੇਖੋਗੇ ਕਿ ਕਈ ਵਾਰੀ ਕੀ ਹੁੰਦਾ ਕਿ ਸ਼ੂਗਰ ਦੇ ਵਿਗੜਨ ਦੇ ਨਾਲ, ਜਿਵੇਂ ਤੁਸੀਂ ਗੱਲ ਕੀਤੀ ਵੀ ਹੋਰ ਬਿਮਾਰੀਆਂ ਵੀ ਲੱਗ ਜਾਂਦੀਆਂ ਨੇ, ਠੀਕ ਹੈ, ਜਿਹਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਅੱਜ ਕੱਲ੍ਹ ਕਾਮਨਲੀ ਲੋਕ ਫੇਸ ਕਰਦੇ ਨੇ, ਉਹ ਹੁੰਦੀ ਹੈ ਜ਼ਖਮਾਂ ਦੀ, ਠੀਕ ਹੈ।
ਹੂੰ। ਹੂੰ। ਜੀ। ਜੀ।
ਤੁਸੀਂ ਸੁਣਿਆ ਹੋਊਗਾ ਜੀ ਜ਼ਖਮ ਹੋ ਗਿਆ ਸੀਗਾ ਪੈਰ ਤੇ, ਪੈਰ ਗੈਂਗਰੀਨ ਕਹਿੰਦੇ ਨੇ ਇਹਨੂੰ ਸਾਡੀ ਮੈਡੀਕਲ ਲੈਂਗੁਏਜ।
ਹਾਂ, ਇਹ ਇਹ ਚੀਜ਼ ਬਹੁਤ ਦੇਖਣ ਨੂੰ ਮਿਲਦੀ ਹੈ, ਹਲਕਾ ਫੁਲਕਾ ਕੱਟ ਲੱਗ ਜੇ, ਕਈ ਵਾਰੀ ਅੰਗੂਠਾ ਕੱਟਣਾ ਪੈ ਜਾਂਦਾ, ਪੈਰ ਵੱਢਣਾ ਪੈ ਜਾਂਦਾ, ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ। ਉਹਦਾ ਕਾਰਨ ਕੀ ਹੁੰਦਾ? ਸ਼ੂਗਰ ਦਾ ਵਿਗੜਨਾ, ਠੀਕ ਹੈ।
ਹੂੰ।
ਲੋਕਾਂ ਨੂੰ ਐਂ ਲੱਗਦਾ ਕੋਈ ਗੱਲ ਨਹੀਂ, ਸੱਟ ਲੱਗੀ ਹੈ, ਠੀਕ ਹੋ ਜੂਗੀ। ਸਾਡੇ ਕੋਲ ਐਸੇ ਐਸੇ ਪੇਸ਼ੈਂਟ ਆਏ ਨੇ ਜਿਨ੍ਹਾਂ ਨੂੰ ਡਾਕਟਰਸ ਨੇ ਜਵਾਬ ਦੇਤਾ ਸੀਗਾ ਕਿ ਤੇਰਾ ਤਾਂ ਹੁਣ ਪੈਰ ਕੱਟਣਾ ਪਏਗਾ ਜਾਂ ਲੱਤ ਕੱਟਣੀ ਪਏਗੀ, ਜਾਂ ਮਤਲਬ ਇੰਨੀ ਬੁਰੀ ਕੰਡੀਸ਼ਨਸ ਵਾਲੇ।
ਹੂੰ। ਅੱਛਾ।
ਹਾਂਜੀ ਹਾਂ, ਉਹੋ ਜਿਹੇ ਉਹੋ ਜਿਹੇ ਪੇਸ਼ੈਂਟ ਅਸੀਂ ਰਿਕਵਰ ਕੀਤੇ ਨੇ। ਇੱਦਾਂ ਹੀ ਮੈਂ ਐਗਜ਼ਾਮਪਲ ਦੇ ਸਕਦੀ ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ, ਉਹਦੇ ਪੈਰ ਦੇ ਉੱਤੇ ਜ਼ਖਮ ਸੀਗਾ, ਕਾਫੀ ਬੁਰੇ ਹਾਲਤ ਦੇ ਵਿੱਚ ਸੀਗਾ ਉਹਦਾ ਪੈਰ।
ਜੀ।
ਡਾਕਟਰਸ ਨੇ ਉਹਨਾਂ ਨੂੰ ਕਹਿਤਾ ਸੀਗਾ ਵੀ ਤੇਰਾ ਹੁਣ ਪੈਰ ਵੱਢਣਾ ਪਏਗਾ, ਠੀਕ ਹੈ।
ਹੂੰ।
ਹੁਣ ਤੁਸੀਂ ਖੁਦ ਸੋਚੋ, ਆਪਣੇ ਇੱਕ ਅੰਗ ਨੂੰ ਆਪਣੇ ਤੋਂ ਅਲੱਗ ਕਰਨਾ ਇੱਕ ਬਹੁਤ ਵੱਡਾ ਡਿਸੀਜਨ ਹੈ, ਠੀਕ ਹੈ।
ਬਿਲਕੁਲ। ਹੂੰ।
ਤਾਂ ਪੇਸ਼ੈਂਟ ਬਹੁਤ ਮਤਲਬ ਪੈਨਿਕ ਸੀਗਾ, ਐਂਜ਼ਾਈਟੀ ਹੋ ਰਹੀ ਸੀਗੀ ਉਹਨੂੰ, ਪਰੇਸ਼ਾਨ ਸੀਗਾ ਵੀ ਯਾਰ ਹੁਣ ਮੈਂ ਕੀ ਕਰਾਂ, ਠੀਕ ਹੈ।
ਹੂੰ। ਹੂੰ।
ਐਦਾਂ ਹੀ ਉਹਨਾਂ ਨੂੰ ਕਿਸੇ ਤੋਂ, ਕਿਸੇ ਸਾਡੇ ਪੇਸ਼ੈਂਟ ਦੀ ਰੈਫਰੈਂਸ ਤੋਂ ਉਹਨਾਂ ਨੂੰ ਪਤਾ ਲੱਗਿਆ ਵੀ ਤੁਸੀਂ ਉੱਥੇ ਜਾਓ ਇੱਕ ਵਾਰੀ।
ਹੂੰ। ਠੀਕ ਹੈ।
ਸਾਡੇ ਕੋਲ ਪੇਸ਼ੈਂਟ ਆਇਆ, ਅਸੀਂ ਪੇਸ਼ੈਂਟ ਨੂੰ ਸਮਝਾਇਆ ਵੀ ਤੁਸੀਂ ਇੱਕ ਵਾਰੀ ਸਟਾਰਟ ਕਰਕੇ ਦੇਖੋ।
ਠੀਕ ਹੈ।
ਠੀਕ ਹੈ, ਤੁਸੀਂ ਮੰਨੋਗੇ ਨਹੀਂ, ਮਤਲਬ ਦੋ ਮਹੀਨੇ ਦਵਾਈ ਲੈਣ ਤੋਂ ਬਾਅਦ ਪੇਸ਼ੈਂਟ ਸਾਡੇ ਕੋਲ ਚੱਲ ਕੇ ਆਇਆ।
ਅੱਛਾ।
ਮਤਲਬ ਉਹਦੀ ਵੂੰਡ ਸੀ, ਜੋ ਜ਼ਖਮ ਸੀ, ਕੰਪਲੀਟਲੀ ਹੀਲ ਹੋ ਚੁੱਕਿਆ ਸੀਗਾ।
ਅੱਛਾ।
ਹਾਂਜੀ ਹਾਂ।
ਮਤਲਬ ਉਹਦਾ ਪੈਰ ਵੱਢਣ ਤੋਂ ਬਚ ਗਿਆ।
ਬਿਲਕੁਲ ਬਿਲਕੁਲ। ਪੇਸ਼ੈਂਟ ਆ ਕੇ thank you ਕਰਕੇ ਗਿਆ ਵੀ ਤੁਸੀਂ ਤਾਂ ਮੈਨੂੰ ਮਤਲਬ ਜ਼ਿੰਦਗੀ ਨਵੀਂ ਜ਼ਿੰਦਗੀ ਦੇਤੀ ਤੁਸੀਂ।
ਹੂੰ।
ਹਾਂਜੀ।
ਇਹ ਚੀਜ਼ ਬਹੁਤ ਦੇਖਣ ਨੂੰ ਮਿਲਦੀ ਹੈ, ਅ, ਕਈ ਵਾਰੀ ਛੋਟਾ ਜਿਹਾ ਸੂਈ ਜਿੰਨਾ ਜ਼ਖਮ ਵੀ ਹੁੰਦਾ ਤੇ ਉਹ ਵੱਧ ਜਾਂਦਾ ਇੰਨਾ ਜ਼ਿਆਦਾ। ਲੋਕ ਕਹਿੰਦੇ ਸ਼ੂਗਰ ਦੇ ਮਰੀਜ਼ ਦੇ ਵਾਸਤੇ ਇਹ ਕੋਈ ਵੀ ਜ਼ਖਮ ਉਹ ਘਾਤਕ ਸਿੱਧ ਹੁੰਦਾ।
ਬਿਲਕੁਲ ਜੀ।
ਤੇ ਉਹਦੇ ਵਿੱਚ ਮਤਲਬ ਪੂਰੀ ਤਰ੍ਹਾਂ ਹੀਲਿੰਗ ਦਿੰਦਾ।
ਬਿਲਕੁਲ ਜੀ, ਬਿਲਕੁਲ।
ਹਮ, ਠੀਕ ਹੈ। ਤੇ ਹੁਣ ਅਗਰ ਗੱਲ ਕੀਤੀ ਜਾਵੇ ਸ਼ੂਗਰ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਬਿਮਾਰੀਆਂ ਨੂੰ ਇਹ ਹੀਲ ਕਰਦਾ ਹੈ? ਜਿਵੇਂ ਹੋਰ ਕਈ ਕਹਿੰਦੇ ਆ ਵੀ ਅੱਜ ਕੱਲ ਸਾਇਲੈਂਟ ਅਟੈਕ ਆਉਣੇ ਸ਼ੁਰੂ ਹੋ ਗਏ, ਸ਼ੂਗਰ ਅਟੈਕ ਆਉਂਦੇ ਲੋਕਾਂ ਨੂੰ, ਇਹ ਸਾਰੀਆਂ ਚੀਜ਼ਾਂ ਨੂੰ ਰਿਕਵਰ ਕਰਦਾ ਹੈ?
ਦੇਖੋ, ਇਦਾਂ ਹੈ ਕਿ ਜਿਹੜੀ Sugar, ਜਿਵੇਂ ਹੁਣ ਤੁਸੀਂ ਸਾਇਲੈਂਟ ਅਟੈਕਸ ਦੀ ਗੱਲ ਕੀਤੀ ਕਿ Sugar ਇੰਨੀ ਜ਼ਿਆਦਾ ਹਾਈ ਹੋ ਗਈ ਹੈ, ਸਾਡੀ ਮੈਡੀਸਨ ਨੇ ਉਸ ਕੰਡੀਸ਼ਨ ਤੱਕ ਪੇਸ਼ੈਂਟ ਨੂੰ ਪਹੁੰਚਣ ਹੀ ਨਹੀਂ ਦੇਣਾ।
ਅੱਛਾ।
ਕਿਉਂਕਿ ਜਦੋਂ ਸਾਇਲੈਂਟ ਅਟੈਕਸ ਦੀ ਗੱਲ ਆ ਜਾਂਦੀ ਹੈ ਨਾ, ਤਾਂ ਉਸ ਟਾਈਮ ਕੰਡੀਸ਼ਨ ਬਹੁਤ ਬੁਰੀ ਮਤਲਬ ਹੈਗੀ ਹੈ ਪੇਸ਼ੈਂਟ ਦੀ, ਮਤਲਬ ਦਵਾਈਆਂ ਖਾ ਖਾ ਕੇ ਪੇਸ਼ੈਂਟ ਅੱਕ ਚੁੱਕਿਆ ਹੈ, ਉਹਨੂੰ ਆਰਾਮ ਨਹੀਂ ਮਿਲਿਆ ਹੈਗਾ।
ਬਿਲਕੁਲ।
ਠੀਕ ਹੈ, ਸਾਡੀ ਇਸ ਦਵਾਈ ਨੇ ਪੇਸ਼ੈਂਟ ਨੂੰ ਉਸ ਕੰਡੀਸ਼ਨ ਤੱਕ ਪਹੁੰਚਣ ਹੀ ਨਹੀਂ ਦੇਣਾ ਹੈਗਾ ਸਟਾਰਟਿੰਗ ਤੋਂ ਹੀ। ਮਤਲਬ ਜਿਵੇਂ ਦੇਖੋ ਤੁਸੀਂ, ਪੇਸ਼ੈਂਟ ਨੇ ਜਿਵੇਂ ਮੈਡੀਸਨ ਲੈਣੀ ਸਟਾਰਟ ਕੀਤੀ, ਮਤਲਬ within ten to fifteen days patient ਚਾਹੇ ਗੋਲੀਆਂ ਲੈ ਰਿਹਾ, ਚਾਹੇ ਇਨਸੂਲਿਨ ਦੇ ਇੰਜੈਕਸ਼ਨ ਲੱਗ ਰਿਹਾ ਉਹਨੂੰ, ਉਹ ਜਿਹੜੀ ਮੈਡੀਸਨ ਹੈ ਹੌਲੀ ਹੌਲੀ ਡੋਜ਼ ਘਟ ਕੇ, ਹੁਣ ਦੇਖੋ ਤੁਸੀਂ ਕਹੋਗੇ ਵੀ ਇਨਸੂਲਿਨ ਇੱਕਦਮ ਬੰਦ ਹੋ ਜਾਂਦੀ ਹੈ।
ਬਿਲਕੁਲ।
ਬਿਲਕੁਲ ਨਹੀਂ ਜੀ, ਇੱਕਦਮ ਅਸੀਂ ਵੀ ਨਹੀਂ ਬੰਦ ਕਰਵਾਉਂਦੇ ਹੈਗੇ। ਜਿਵੇਂ ਮੈਡੀਸਨ ਸਾਡੀ ਸਟਾਰਟ ਹੁੰਦੀ ਹੈ, ਪੇਸ਼ੈਂਟ ਜਿਵੇਂ ਹੀ ਲੈਣਾ ਸਟਾਰਟ ਕਰਦਾ, ਇਨਸੂਲਿਨ ਦੀ ਡੋਜ਼ ਘਟਦੀ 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 ਬਿਲਕੁਲ ਬੰਦ ਹੋ ਜਾਂਦੀ।
ਹੂੰ।
ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਦਿਨ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਯੂਨਿਟ ਲੈ ਰਹੇ ਹੁੰਦੇ ਨੇ, ਮਤਲਬ ਉਹ ਅੱਜ ਇਨਸੂਲਿਨ ਫ੍ਰੀ ਨੇ।
ਮਤਲਬ ਕਈ ਪੇਸ਼ੈਂਟ ਇਦਾਂ ਦੇ ਨੇ ਜਿਹੜੇ ਮੈਚੁਰ ਏਜ ਦੇ ਖਾਸ ਕਰਕੇ ਕਿੰਨੇ ਕਿੰਨੇ ਸਾਲਾਂ ਤੋਂ ਇਨਸੂਲਿਨ ਦੇ ਇੰਜੈਕਸ਼ਨ ਲੈ ਰਹੇ ਨੇ, ਕਿੰਨੇ ਕਿੰਨੇ ਸਾਲਾਂ ਤੋਂ ਉਹਨਾਂ ਦੀ ਗੋਲੀਆਂ ਲੱਗੀਆਂ, ਕਿੰਨੇ ਕਿੰਨੇ ਐਮਜੀ ਦੀਆਂ ਉਹ ਖਾ ਰਹੇ ਨੇ ਗੋਲੀਆਂ, ਤੇ ਉਹਨਾਂ ਤੋਂ ਵੀ ਨਿਜਾਤ ਮਿਲ ਜਾਏਗਾ ਉਹਨਾਂ ਨੂੰ ਪਰਮਨੈਂਟਲੀ, it means?
ਬਿਲਕੁਲ ਜੀ, ਇੱਕ ਵਾਰੀ ਪੇਸ਼ੈਂਟ ਸ਼ੁਰੂ ਕਰੇ ਤਾਂ ਸਹੀ ਦਵਾਈ, ਉਹਨੂੰ ਆਪਣੇ ਆਪ ਹੀ ਚਮਤਕਾਰ ਦਿਖੇਗਾ ਮੈਡੀਸਨ ਦਾ।
ਹੂੰ ਅੱਛਾ।
ਹਾਂਜੀ, ਬਿਲਕੁਲ ਬਿਲਕੁਲ। ਮਤਲਬ ਦਸ ਪੰਦਰਾਂ ਦਿਨਾਂ ਦੇ ਵਿੱਚ ਪੇਸ਼ੈਂਟ ਦਾ ਜਿਹੜਾ ਹੈਗਾ ਇਨਸੂਲਿਨ ਘੱਟ ਘੱਟ ਕੇ ਬਿਲਕੁਲ ਬੰਦ ਹੋ ਜਾਏਗਾ।
ਅੱਛਾ, ਮਤਲਬ ਤੁਸੀਂ ਇੱਕ ਹਿਸਾਬ ਦਾ ਜਿਹੜਾ ਵਿਊਅਰ ਹੈ, ਕੋਈ ਪੇਸ਼ੈਂਟ ਹੈ Sugar ਦਾ, ਉਹਨੂੰ ਤੁਸੀਂ ਸ਼ੋਰਿਟੀ ਦੇ ਰਹੇ ਹੋ ਕਿ ਇਹ ਸ਼ਰਤੀਆ ਇਲਾਜ ਹੈ Sugar ਦਾ।
ਦੇਖੋ, ਸ਼ਰਤੀਆ, ਬਿਲਕੁਲ ਸ਼ਰਤੀਆ। ਬਾਕੀ ਦੇਖੋ, ਬਹੁਤ ਸਾਰੀਆਂ ਬਹੁਤ ਸਾਰੇ ਫੈਕਟਰਸ ਹੁੰਦੇ ਨੇ ਜਿਹਦੇ ਤੇ ਡਿਪੈਂਡ ਕਰਦਾ ਹੁੰਦਾ ਹੈ ਪੇਸ਼ੈਂਟ ਦੀ ਏਜ, ਪੇਸ਼ੈਂਟ ਦੀ ਡਾਈਟ, ਪੇਸ਼ੈਂਟ ਦੀ ਇਮਿਊਨਿਟੀ ਔਰ Sugar ਕਿੰਨੀ ਰਹਿ ਰਹੀ ਹੈ ਉਹਨੂੰ, ਕਿੰਨੇ ਸਾਲ ਪੁਰਾਣੀ Sugar ਹੈ, ਬਹੁਤ ਸਾਰੇ ਫੈਕਟਰਸ ਤੇ ਡਿਪੈਂਡ ਕਰਦੀ ਹੁੰਦੀ ਹੈ। ਬਟ ਇਦਾਂ ਹੈ ਕਿ ਰਿਜ਼ਲਟ ਜ਼ਰੂਰ ਮਿਲੇਗਾ।
ਮੈਮ, ਅਕਸਰ ਲੋਕ ਕਹਿੰਦੇ ਕਿ Sugar ਤਾਂ ਇੱਕ ਲਾਇਲਾਜ ਬਿਮਾਰੀ ਹੈ, ਇਹ ਤਾਂ ਠੀਕ ਹੁੰਦੀ ਨਹੀਂ, ਇਹ ਤਾਂ ਸਮਝ ਲਓ ਸਿਵਿਆਂ ਤੱਕ ਹੀ ਜਾਣੀ ਹੈ ਨਾਲ। ਤੇ ਇਹ ਤੋਂ ਮਤਲਬ ਆਪਾਂ ਇਹਦੀ ਜਿਹੜੀ ਧਾਰਨਾ ਹੈ ਇਹਨੂੰ ਚੇਂਜ ਕਰ ਸਕਦੇ ਹਾਂ ਦਾ ਮਤਲਬ?
ਬਿਲਕੁਲ ਜੀ, ਬਿਲਕੁਲ। ਹੁਣ ਦੇਖੋ, ਜਿਹਨੂੰ ਕੁਝ ਪਤਾ ਹੀ ਨਹੀਂ ਹੈਗਾ, ਜਿਹਨੂੰ ਕੋਈ ਨੌਲੇਜ ਹੀ ਨਹੀਂ ਹੈਗਾ, ਖਾਲੀ ਬੈਠਾ ਕਿਤੇ ਵੀ ਜਾ ਕੇ ਕੋਈ ਕਮੈਂਟ ਕਰਨਾ ਬੜਾ ਸੌਖਾ ਹੈ ਮੈਮ।
ਹੂੰ।
ਠੀਕ ਹੈ, ਜਿਹਨੂੰ ਪਤਾ ਹੀ ਨਹੀਂ, ਨੌਲੇਜ ਹੀ ਨਹੀਂ ਹੈਗੀ, ਉਹ ਤਾਂ ਬੋਲੇਗਾ ਹੀ ਕਿ ਇਹਦਾ ਤਾਂ ਐਵੇਂ ਨਹੀਂ ਹੋ ਸਕਦਾ, ਉਵੇਂ ਨਹੀਂ ਹੋ ਸਕਦਾ।
ਅਸੀਂ ਇਸ ਚੀਜ਼ ਦੇ ਉੱਤੇ ਰਿਸਰਚ ਕੀਤੀ ਹੈ, ਅਸੀਂ ਐਵੇਂ ਨਹੀਂ ਕੋਈ ਵੀ ਚੀਜ਼ ਤੁਹਾਨੂੰ ਕਲੇਮ ਕਰਕੇ ਦੱਸ ਰਹੇ ਹੈਗੇ।
ਹੂੰ।
ਪੇਸ਼ੈਂਟ ਇੱਕ ਵਾਰੀ ਲੈਣਾ ਸ਼ੁਰੂ ਕਰੇ, ਪੇਸ਼ੈਂਟ ਨੂੰ ਖੁਦ ਰਿਜ਼ਲਟ ਮਿਲੇਗਾ।
ਪਰ ਅਕਸਰ ਲੋਕ ਜਿਹੜੇ ਖਾਸ ਕਰਕੇ ਫੇਸਬੁੱਕ ਦੇ ਮਾਹਿਰ ਐਕਸਪਰਟ ਲੋਕ ਬੈਠੇ, ਬਹੁਤ ਸਿਆਣੇ ਲੋਕ ਬੈਠੇ ਕਮੈਂਟ ਕਰਨ ਵਾਲੇ, ਉਹਨਾਂ ਨੇ ਕਹਿਣਾ ਵੀ ਇਹ ਤਾਂ ਐਡ ਕਰ ਰਹੇ ਨੇ ਆਪਣੀ, ਇਹਨਾਂ ਦੇ ਵਿੱਚ ਖਾਸ ਕੀ ਹੈ, ਅਸੀਂ ਇਹਨਾਂ ਨੂੰ ਹੀ ਕਿਉਂ ਆਰਡਰ ਕਰੀਏ? ਵੀ ਅ, ਅਕਸਰ ਅ, ਤੁਹਾਨੂੰ ਕਿਹਾ ਨਾ, ਵਿਦਵਾਨ ਲੋਕ ਕਮੈਂਟ ਤਾਂ ਜ਼ਰੂਰ ਕਰਨਗੇ।
ਦੇਖੋ ਮੈਮ, ਮੈਂ ਤੁਹਾਨੂੰ ਉਹੀ ਦੱਸਿਆ ਨਾ ਕਿ ਸਾਡੇ ਜਿਹੜੇ ਪੇਸ਼ੈਂਟਸ ਨੇ, ਉਹ ਸਾਡੇ ਪੇਸ਼ੈਂਟ ਟੂ ਪੇਸ਼ੈਂਟ ਚੇਨ ਜੁੜੀ ਹੋਈ ਹੈ, ਜਿਹਦੇ ਕਰਕੇ ਅਸੀਂ ਭਰੋਸਾ ਕਮਾਇਆ ਪੇਸ਼ੈਂਟਾਂ ਦਾ।
ਓਕੇ। ਹੂੰ।
ਐਦਾਂ ਨਹੀਂ, ਮਾਰਕੀਟਿੰਗ ਕਰਕੇ ਨਹੀਂ ਅਸੀਂ ਇਹ ਆਪਣੀ ਮੈਡੀਸਨ ਦੇ ਰਹੇ ਹੈਗੇ, ਅਸੀਂ ਭਰੋਸਾ ਕਮਾ ਕੇ ਇਹ ਦਵਾਈ ਦੇ ਰਹੇ ਹਾਂ।
ਹੂੰ। ਹੂੰ।
ਇਸ ਕਰਕੇ ਪੇਸ਼ੈਂਟ ਇੱਕ ਵਾਰੀ ਟਰਸਟ ਕਰਕੇ ਮੈਡੀਸਨ ਸਟਾਰਟ ਕਰੇ ਤਾਂ ਉਹਨੂੰ ਮੈਂ ਕਹਿੰਦੀ ਹਾਂ ਹੋ ਹੀ ਨਹੀਂ ਸਕਦਾ ਕਿ ਉਹਨੂੰ ਰਿਜ਼ਲਟ ਨਾ ਮਿਲੇ।
ਮਤਲਬ ਟਰਸਟ ਫੈਕਟਰ ਨਾਲ ਕੰਮ ਕਰਦਾ ਹੈ, ਬਿਲਕੁਲ।
ਬਿਲਕੁਲ ਜੀ, ਬਿਨਾਂ ਵਿਸ਼ਵਾਸ ਤੋਂ ਦੇਖੋ ਕੋਈ ਚੀਜ਼ ਨਹੀਂ ਹੁੰਦੀ ਹੈਗੀ।
ਹੂੰ।
ਆਪਾਂ ਆਪਾਂ ਆਪਣੀ ਪਰਸਨਲੀ ਵੀ ਦੇਖਦੇ ਹਾਂ, ਆਪਾਂ ਕੋਈ ਨਵੀਂ ਚੀਜ਼ ਨੂੰ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਸੋਚਦੇ ਹਾਂ ਕਿ ਯਾਰ ਲਈਏ ਕਿ ਨਾ ਲਈਏ, ਫਰਕ ਪਊਗਾ ਪਤਾ ਨਹੀਂ ਨਹੀਂ ਪਊਗਾ, ਪਰ ਇੱਕ ਭਰੋਸਾ ਕਰਕੇ ਫਿਰ ਆਪਾਂ ਮੰਗਾ ਲੈਂਦੇ ਹਾਂ।
ਜੀ। ਬਿਲਕੁਲ।
ਫਿਰ ਦੇਖੋ ਜਿਹੜੀ ਚੀਜ਼ ਤੇ ਯਕੀਨ ਹੋਵੇ ਨਾ, ਭਰੋਸਾ ਹੋਵੇ, ਉਹ ਅਸਰ ਜ਼ਰੂਰ ਕਰਦੀ ਹੈ।
ਹੂੰ। ਦਵਾਈ ਨੂੰ ਕਿਸ ਤਰ੍ਹਾਂ ਪੇਸ਼ੈਂਟ ਲੈ ਸਕਦਾ ਹੈ? ਵੀ ਅਗਰ ਉਹਦੀ ਕੋਈ ਗੋਲੀ ਚੱਲ ਰਹੀ ਹੈ ਸ਼ੂਗਰ ਦੀ ਜਾਂ ਇਨਸੂਲਿਨ ਦੇ ਇੰਜੈਕਸ਼ਨ ਲੈ ਰਿਹਾ, ਕੀ ਉਹਦੇ ਨਾਲ ਵੀ ਲੈ ਸਕਦਾ? ਜੇ ਨਹੀਂ ਲੈ ਰਿਹਾ ਤੇ ਅ, ਇਹਨੂੰ ਲੈਣ ਦਾ ਤਰੀਕਾ ਕੀ ਹੈ?
ਦੇਖੋ ਇਹਦੀ ਜਿਹੜੀ ਡੋਜ਼ ਹੈ ਨਾ, ਉਹ ਡਿਪੈਂਡ ਕਰਦਾ ਕਿ ਕਿਹਦੀ ਕਿੰਨੀ ਸ਼ੂਗਰ ਰਹਿੰਦੀ ਹੈ। ਬਾਕੀ ਰਹੀ ਗੱਲ ਜਿਹੜੀ ਸਾਡੀ ਆ ਸਟੈਮ ਸੈੱਲ ਮੈਡੀਸਨ ਹੈ, ਇਹਦਾ ਇਹਦੀ ਤੁਸੀਂ ਸਿਰਫ ਕਾਲੀ ਮਿਰਚ ਦੇ ਦਾਣੇ ਜਿੰਨੀ ਕੁਆਂਟੀਟੀ ਜੀਭ ਥੱਲੇ ਰੱਖਣੀ ਹੁੰਦੀ ਹੈ ਬਸ।
ਅੱਛਾ।
ਹਾਂ, ਇਹਦੀ ਡੋਜ਼ ਇਹੀ ਰਹਿੰਦੀ ਹੈ। ਇਹਨੂੰ ਸਵੇਰੇ ਉੱਠਦੇ ਸਾਰ ਨਿਰਣੇ ਕਾਲਜੇ ਖਾਲੀ ਪੇਟ ਲੈਣਾ ਹੁੰਦਾ, ਇਹਦਾ ਇੱਕ ਫਿਕਸ ਟਾਈਮ ਹੁੰਦਾ। ਤੇ ਬਾਕੀ ਟੈਬਲੇਟ ਜਿਹੜੀਆਂ ਹੁੰਦੀਆਂ ਨੇ, ਉਹਦੀ ਡੋਜ਼ ਡਿਪੈਂਡ ਕਰਦੀ ਹੈ ਕਿ ਕਿਹਨੂੰ ਕਿੰਨੀ ਸ਼ੂਗਰ ਰਹਿ ਰਹੀ ਹੈ।
ਮੈਮ, ਅਗਰ ਕਿਸੇ ਨੂੰ ਸ਼ੂਗਰ ਦੇ ਸਿੰਪਟਮਸ ਨਜ਼ਰ ਆ ਰਹੇ ਨੇ, ਸਪੋਜ਼ ਕਿਸੇ ਨੂੰ ਲੱਗ ਰਿਹਾ ਕਿ ਮੈਨੂੰ ਮੈਨੂੰ ਵੀਕਨੈਸ ਲੱਗ ਰਹੀ ਹੈ ਅਗਰ ਥੋੜਾ ਟਾਈਮ ਰੋਟੀ ਨਹੀਂ ਖਾਧੀ ਜਾਂ ਕੁਝ ਹੈ ਨਾ, ਤੇ ਅਗਰ ਕਿਸੇ ਨੂੰ ਸਿੰਪਟਮਸ ਨਜ਼ਰ ਆਣ ਤੇ ਉਹ ਕਿਸ ਤਰ੍ਹਾਂ ਮਤਲਬ ਸ਼ੂਗਰ ਚੈੱਕ ਕਰਵਾ ਸਕਦਾ, ਕਿਸ ਤਰ੍ਹਾਂ ਕੀ ਲੱਗਦਾ ਕਿ ਕਿਹੜੇ ਕਿਹੜੇ ਟੈਸਟ ਕਰਵਾਉਣੇ ਪੈਂਦੇ ਹੈ, ਕੀ ਕੀ ਕਰਨਾ ਪੈਂਦਾ ਹੈ?
ਦੇਖੋ ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਐਕਚੁਅਲ 'ਚ ਸ਼ੂਗਰ ਹੈ ਕੀ ਚੀਜ਼ ਹੈ।
ਹਾਂ।
ਦੇਖੋ ਜਿਹੜੀ ਸਾਡੀ ਬਾਡੀ ਹੈ, ਉਹ ਇੱਕ ਚੀਜ਼ ਨਾਲ ਕੰਮ ਕਰ ਰਹੀ ਹੈ, ਉਹ ਹੈ ਗਲੂਕੋਸ, ਠੀਕ ਹੈ। ਜਦੋਂ ਇਹ ਗਲੂਕੋਸ ਜ਼ਿਆਦਾ ਮਾਤਰਾ ਦੇ ਵਿੱਚ ਸਾਡੀ ਬਾਡੀ ਦੇ ਵਿੱਚ, ਸਾਡੇ ਬਲੱਡ 'ਚ ਘੁੰਮਣਾ ਸ਼ੁਰੂ ਹੋ ਜਾਂਦਾ, ਉਦੋਂ ਆਪਾਂ ਕਹਿ ਦਿੰਦੇ ਹਾਂ ਜੀ ਸ਼ੂਗਰ ਹੋ ਗਈ ਹੈ ਪੇਸ਼ੈਂਟ ਨੂੰ, ਠੀਕ ਹੈ।
ਹੂੰ। ਜੀ।
ਬਾਕੀ ਰਹੀ ਗੱਲ ਵੀ ਇਹ ਪਤਾ ਕਿਵੇਂ ਲੱਗੇਗਾ, ਦੇਖੋ ਇਹਦੇ ਕੁਝ ਕਾਮਨ ਜਿਹੇ ਸਿੰਪਟਮ ਹੁੰਦੇ ਨੇ, ਜੋ ਲੱਛਣ ਹੁੰਦੇ ਨੇ, ਜੋ ਮਰੀਜ਼ਾਂ 'ਚ ਆਮ ਤੌਰ ਤੇ ਦੇਖਣ ਨੂੰ ਮਿਲਦੇ ਆ।
ਹੂੰ। ਹੂੰ। ਹੂੰ।
ਸਭ ਤੋਂ ਪਹਿਲਾਂ ਤਾਂ ਦੇਖੋ ਇੱਕ ਪਿਆਸ ਬੜੀ ਲੱਗਦੀ ਹੈ, ਬਾਰ-ਬਾਰ ਬਾਥਰੂਮ ਜਾਣਾ ਪੈਂਦਾ, ਕਈਆਂ ਦੀ ਨਿਗਾਹ ਘੱਟ ਜਾਂਦੀ ਹੈ, ਕਈਆਂ ਨੂੰ ਪੇਟ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਮਤਲਬ ਜਿਵੇਂ ਕਹਿ ਲਓ ਕਦੀ ਕਨਸਟੀਪੇਸ਼ਨ ਹੋ ਗਈ, ਕਦੀ ਲੂਜ਼ ਸਟੂਲ ਲੱਗ ਗਏ, ਵੀਕਨੈਸ ਹੋਣੀ, ਹੱਥ ਪੈਰ ਸੁੰਨ ਹੋਣੇ, ਨਸਾਂ ਦੀ ਕਮਜ਼ੋਰੀ ਹੋਣੀ, ਇਹ ਆਮ ਲੱਛਣ ਨੇ।
ਹੂੰ। ਜੀ। ਹੂੰ। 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 ਹੂੰ।
ਕਈ ਵਾਰੀ ਕੀ ਹੁੰਦਾ ਕਿ ਆਪਾਂ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਹਾਂ ਵੀ ਕੋਈ ਗੱਲ ਨਹੀਂ, ਕੀ ਪਤਾ ਆਪਾਂ ਨੇ ਖਾਣਾ ਪੀਣਾ ਸਹੀ ਨਹੀਂ ਖਾਧਾ ਹੈਗਾ ਤਾਂ ਦਿੱਕਤ ਹੋ ਰਹੀ ਹੈ, ਬਟ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕਿਸੇ ਬਹੁਤ ਵੱਡੀ ਬਿਮਾਰੀ ਨੂੰ ਨਿਯੋਤਾ ਦੇ ਰਹੇ ਹੈ, ਠੀਕ ਹੈ।
ਹਾਂ। ਹੂੰ।
ਇਹ ਸਾਰੇ ਲੱਛਣਾਂ ਤੋਂ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਵੀ ਹੋ ਸਕਦਾ ਸਾਨੂੰ ਸ਼ੂਗਰ ਹੋ ਗਈ ਹੋ।
ਤੇ ਮਤਲਬ ਜਦੋਂ ਹੀ ਕਿਸੇ ਮਰੀਜ਼ ਨੂੰ ਇਹ ਲੱਛਣ ਦਿਖਣ ਤਾਂ ਤੁਰੰਤ ਆਪਣੇ ਜਿਹੜੇ ਹੈਗੇ ਆ ਫਾਸਟਿੰਗ ਸ਼ੂਗਰ ਕਰਾਓ, H B A one C test ਹੁੰਦਾ ਤਿੰਨ ਮਹੀਨੇ ਵਾਲੀ ਸ਼ੂਗਰ ਵਾਲਾ, ਉਹ ਇਮੀਡੀਏਟਲੀ ਕਰਾਓ। ਉਹਦੇ ਤੋਂ ਆਪਾਂ ਨੂੰ ਕਨਫਰਮ ਹੋ ਜਾਂਦਾ ਹੈ ਕਿ ਪੇਸ਼ੈਂਟ ਨੂੰ ਸ਼ੂਗਰ ਹੈ ਕਿ ਨਹੀਂ ਹੈ।
ਮੈਮ, ਇੱਕ ਪਾਸੇ ਤਾਂ ਹੁਣ ਤੁਸੀਂ ਦੱਸ ਦਿੱਤਾ ਕਿ ਸ਼ੂਗਰ ਦੇ ਆਹ ਟਾਈਪਸ ਨੇ ਤੇ ਇਹ ਲੱਛਣ ਨੇ ਤੇ ਇਦਾਂ ਇਹ ਤੋਂ ਬਚਿਆ ਜਾ ਸਕਦਾ, ਪਰ ਜਿਹੜੇ ਇਨਸੂਲਿਨ ਘੱਟ ਵੱਧ ਲੋਕ ਲੈਂਦੇ ਨੇ, ਹਨਾ, ਉਹਨਾਂ ਤੋਂ ਉਹਨਾਂ ਦੇ ਕਿੱਦਾਂ ਪਤਾ ਲੱਗਦੇ ਲੱਛਣ ਵੀ ਔਰ ਉਹਨਾਂ ਦਾ ਕਿੱਦਾਂ ਬਚਾਅ ਕੀਤਾ ਜਾ ਸਕਦਾ? ਜਿਵੇਂ ਤੁਸੀਂ ਟਾਈਪਸ ਵੀ ਦੱਸੀਆਂ ਸ਼ੂਗਰ ਦੀਆਂ, ਹਨਾ, ਵੀ ਟਾਈਪ ਵਨ ਹੁੰਦੀ ਹੈ, ਟਾਈਪ ਟੂ ਹੁੰਦੀ ਹੈ, ਤੇ ਕਿਸ ਤਰ੍ਹਾਂ ਅ, ਪਤਾ ਲੱਗਦਾ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡਾਇਗਨੋਸ ਕਰਨ ਵਾਸਤੇ ਕਿ ਮਰੀਜ਼ ਨੂੰ ਸ਼ੂਗਰ ਹੈਗੀ ਹੈ ਕਿ ਨਹੀਂ ਹੈਗੀ, ਉਹਦੇ ਵਾਸਤੇ ਆਪਾਂ ਤਿੰਨ ਮਹੀਨੇ ਵਾਲੀ ਸ਼ੂਗਰ ਦਾ test H B A one C, fasting blood sugar ਕਰਾਉਂਦੇ ਆ। ਤੇ ਇਨਸੂਲਿਨ ਦਾ ਲੈਵਲ ਜਾਣਨ ਲਈ ਟੈਸਟ ਹੁੰਦਾ ਸੀ ਪੈਪਟਾਈਡ ਦਾ, ਉਹ ਅਸੀਂ ਐਡਵਾਈਸ ਕਰਦੇ ਹਾਂ। ਉਹਦੇ ਤੋਂ ਪਤਾ ਲੱਗ ਜਾਂਦਾ ਕਿ ਇਨਸੂਲਿਨ ਬਣ ਰਿਹਾ ਹੈ, ਨਹੀਂ ਬਣ ਰਿਹਾ, ਕਿੰਨਾ ਬਣ ਰਿਹਾ, ਉਹ ਉਹਦੇ ਤੋਂ ਪਤਾ ਲੱਗ ਜਾਂਦਾ ਹੈ।
ਅ, ਤੇ ਅਗਰ ਕਿਸੇ ਨੇ ਆਰਡਰ ਕਰਨੀ ਹੋਵੇ ਜਾਂ ਮਤਲਬ ਕਿਸੇ ਨੇ ਤੁਹਾਨੂੰ ਰਾਬਤਾ ਕਰਨਾ ਹੋਵੇ, ਕਿਸ ਤਰ੍ਹਾਂ ਕਰ ਸਕਦਾ?
ਅ, ਦੇਖੋ, ਸਾਡੀਆਂ ਆਲ ਓਵਰ ਪੰਜਾਬ ਤਿੰਨ ਬ੍ਰਾਂਚਿਸ ਨੇ, ਅ, ਲੁਧਿਆਣਾ, ਜ਼ੀਰਕਪੁਰ ਤੇ ਅੰਮ੍ਰਿਤਸਰ।
ਹੂੰ। ਜੀ।
ਪੇਸ਼ੈਂਟ ਸਾਡੇ ਕੋਲ ਆ ਕੇ ਲੈ ਜੇ ਤਾਂ ਬਹੁਤ ਵਧੀਆ ਗੱਲ ਹੈ।
ਹੂੰ।
ਜੇ ਪੇਸ਼ੈਂਟ ਨਹੀਂ ਆ ਸਕਦਾ ਹੈਗਾ ਤਾਂ ਘਰੇ ਬੈਠਾ ਆਨਲਾਈਨ ਆਰਡਰ ਵੀ ਕਰ ਸਕਦਾ, ਕਾਲ ਕਰੇ ਤੇ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦੇ ਘਰ ਪਹੁੰਚਦੀ ਕਰ ਦਿੰਦੇ ਹਾਂ ਅਸੀਂ ਦਵਾਈ, ਭਾਵੇਂ ਉਹ ਪੰਜਾਬ, ਇੰਡੀਆ ਜਾਂ ਅਬਰੋਡ ਕਿਤੇ ਵੀ, ਬਾਹਰਲੀ ਕੰਟਰੀ ਕਿਤੇ ਵੀ ਬੈਠਾ ਹੋਇਆ। ਹਾਂਜੀ, ਬਿਲਕੁਲ ਜੀ, ਬਿਲਕੁਲ, ਬਾਹਰ ਵੀ
ਅੱਛਾ, ਮਤਲਬ ਬਾਹਰ ਵੀ ਭੇਜ ਦਿੰਦੇ ਹੋ? ਠੀਕ ਹੈ। ਮਤਲਬ ਇਹ ਅ, ਧਾਰਨਾ ਜਿਹੜੀ ਹੈ ਲੋਕਾਂ ਦੀ ਕਿ ਸ਼ੂਗਰ ਇੱਕ ਲਾ ਇਲਾਜ ਬਿਮਾਰੀ ਹੈ, ਇਹਨੂੰ ਹੁਣ ਤੁਸੀਂ ਪੂਰੀ ਤਰ੍ਹਾਂ ਬਦਲਣ ਵਾਲੇ ਹੋ।
ਬਿਲਕੁਲ ਜੀ, ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ। ਉਮੀਦ ਹੈ ਮੈਮ ਕਿ ਲੋਕਾਂ ਨੂੰ, ਖਾਸ ਕਰਕੇ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਨੂੰ ਆਪਣੇ ਸਵਾਲਾਂ ਦੇ ਸ਼ਾਇਦ ਜਵਾਬ ਮਿਲ ਗਏ ਹੋਣਗੇ। ਸੋ ਤੁਸੀਂ ਅਗਰ ਤੁਹਾਡੇ ਮਾਈਂਡ 'ਚ ਇਹ ਚੀਜ਼ ਹੈ ਕਿ ਸ਼ੂਗਰ ਦਾ ਕੋਈ ਇਲਾਜ ਨਹੀਂ ਹੈ, ਸ਼ੂਗਰ ਲਾ ਇਲਾਜ ਬਿਮਾਰੀ ਹੈ, ਤੇ ਹੁਣ ਜੜ੍ਹ ਤੋਂ ਖਤਮ ਕਰਨ ਦੇ ਲਈ ਸ਼ੂਗਰ ਨੂੰ ਮੈਮ ਸਾਡੇ ਸਟੂਡੀਓ ਪਹੁੰਚੇ ਨੇ ਤੇ ਮੈਮ ਦਾਵਾ ਭਰ ਰਹੇ ਨੇ ਕਿ ਇਹ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਜੜ੍ਹ ਤੋਂ ਜਿਹੜੀ ਹੈ ਅਸੀਂ ਪੂਰੀ ਤਰ੍ਹਾਂ ਖਤਮ ਕਰ ਦਾਂਗੇ। ਸੋ ਆਰਡਰ ਕਰੋ, ਨੀਚੇ ਦਿੱਤੇ ਹੋਏ ਨੰਬਰਾਂ ਦੇ ਨਾਲ ਨਾ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਵੀ ਸ਼ੂਗਰ ਦੀ ਦਵਾਈ ਜਿਹੜੀ ਹੈ ਘਰ ਮੰਗਵਾ ਸਕਦੇ ਹੋ।